ਤੁਸੀਂ ਨਸ਼ੇ ਦੀ ਦਲਦਲ ਦੇ ਵਿੱਚ ਕਿਸੇ ਸਮੇਂ ਫਸੇ ਰਹੇ ਹੋ?
ਹਾਂ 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 ਵੀਰ ਜੀ, ਹਾਂ ਹਾਂ। ਮੇਰਾ ਬੈਕਗ੍ਰਾਉਂਡ ਸਪੋਰਟਸਮੈਨ ਦਾ ਹੈ। ਬਸ ਉਦੋਂ ਫਿਰ ਮੈਂ ਭਗੌੜਾ ਹੋਇਆ, ਕਿਉਂ ਡਰ ਸੀਗਾ ਵੀ ਕਿਤੇ ਮਾਰ ਮੂਰ ਦਿੰਦੇ ਨੇ।
ਪੁਲਿਸ ਮੁਕਾਬਲਾ ਹੋਇਆ ਸੀ ਤੁਹਾਡਾ ਵੈਸੇ? ਅਗਲਾ ਪਾਸਾ ਵੇਖ ਕੇ ਫੇਰ ਹੀ ਵਾਪਸ ਆਏ ਹੋ ਤੁਸੀਂ?
ਹਾਂ, ਅਗਲਾ ਪਾਸਾ ਮੱਛੀ ਪੱਥਰ ਚੱਟ ਕੇ ਮੁੜਦੀ ਆ ਜੀ।
ਕਿਹੜਾ ਕਿਹੜਾ ਨਸ਼ਾ ਕਰਦੇ ਰਹੇ ਹੋ ਤੁਸੀਂ?
ਤਾਂ ਫਿਰ ਅਸੀਂ ਉਹਨਾਂ ਨੂੰ ਕਹਿਣਗੇ ਮੈਡੀਕਲ ਸ਼ਾਪ ਤੇ ਵੀ ਬਾਈ ਯਾਰ ਬੱਚਿਆਂ ਨੂੰ ਨਸ਼ਾ ਨਾ ਦਿਆ ਕਰੋ।
ਜਿੱਥੋਂ ਸ਼ੁਰੂਆਤ ਹੋਈ ਤੁਹਾਡੇ?
ਜਿੱਥੋਂ ਅਸਲ 'ਚ ਫੈਕਟਰੀ ਆ ਮਾਨਸਾ ਨਸ਼ੇ ਦੀ ਵੱਡੀ, ਜਿੱਥੋਂ ਲੱਖਾਂ ਬੰਦੇ ਬੱਚੇ ਛੋਟੀ ਉਮਰ 'ਚ ਇਸ ਰਾਹੇ ਤੁਰ ਪੈਂਦੇ ਨੇ।
ਜਿਹੜੇ ਲੋਕਾਂ ਦੀ ਲੜਾਈ ਲੜਦੇ ਹੋ, ਲੋਕ ਸਮਰਥਨ ਕਰਦੇ ਆ ਤੁਹਾਡਾ? ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਪ੍ਰ- ਪ੍ਰਸ਼ਾਸਨ ਦਾ ਹੀ ਆ?
ਤੇ ਹੈ ਹੀ ਪਰ ਮੈਂ ਸਾਹਮਣੇ ਕਹਿਣਾ ਹੈ ਹੀ ਪ੍ਰਸ਼ਾਸਨ ਦਾ।
ਐਵੀਡੈਂਸ ਹੈ ਤੁਹਾਡੇ ਕੋਲੇ?
ਇਹਨਾਂ ਨੂੰ ਤਨਖਾਹ ਕਿਹਦੀ ਮਿਲਦੀ ਹੈ, ਕਿਸ ਚੀਜ਼ ਲਈ ਮਿਲਦੀ ਹੈ ਜੀ?
ਹੂੰ।
ਲੱਖ ਲੱਖ ਰੁਪਈਆ, ਇਹ ਹਜ਼ਾਰ ਰੁਪਈਆ ਦਿਹਾੜੀ ਹੈ।
ਲੋਕਾਂ ਦੀ ਹਿਫਾਜ਼ਤ ਵਾਸਤੇ।
ਹਿਫਾਜ਼ਤ ਵਾਸਤੇ ਚੋਰੀਆਂ ਇਹ ਕੀ ਕਰਦੇ ਨੇ, ਉਹ ਪੈਸਾ ਲੈ ਕੇ ਉਹਨਾਂ ਤੋਂ ਨਸ਼ੇ ਆਪਦਾ ਉਹ ਪੈਸਾ ਨਹੀਂ ਕਢਾਉਂਦੇ, ਇਹ ਰੁਪਈਆ ਬਾਹਰ ਤਨਖਾਹ ਵਾਲਾ। ਇਹ ਤਾਂ ਏਟੀਐਮ ਖੁਰਚੇ ਨਹੀਂ ਇਹਨਾਂ ਨੇ ਮਾਨਸਾ ਜਿਹੜੇ ਸਾਰੇ ਜ਼ਿਲ੍ਹਿਆਂ ਵਾਲਿਆਂ ਨੇ, ਜਿਹੜੇ ਐਸਐਚਓ ਲੈਵਲ ਤੋਂ ਉੱਪਰਲੇ ਅਫਸਰ ਨੇ, ਇਹ ਤਾਂ ਉੱਪਰਲੇ ਨਸ਼ੇ ਵਾਲਿਆਂ ਦੇ ਸਮਾਨ ਪੈਸਿਆਂ ਨਾਲ ਹੀ ਬਸ ਆਪਦਾ ਘਰ ਬਾਰ ਚਲਾਉਂਦੇ ਨੇ। ਸੱਠ ਸੱਤਰ ਹਜ਼ਾਰ ਵਾਲੇ ਬੰਦੇ ਦੇ ਦੋ ਕਰੋੜ ਦੀ ਕੋਠੀ ਛੇ ਮਹੀਨੇ 'ਚ ਪੈ ਸਕਦੀ ਹੈ? ਸਾਡੇ ਸ਼ਹਿਰ 'ਚ ਇੱਕ ਐਸਐਚਓ ਆ, ਉਦੋਂ ਉਦੋਂ ਇਸ ਉਹਤੇ ਇਲਜ਼ਾਮ ਲੱਗ ਰਹੇ ਨੇ, ਹੁਣ ਵੀ ਇਲਜ਼ਾਮ ਲੱਗ ਰਹੇ ਨੇ। ਉਹਨੇ ਕਹਿੰਦੇ ਦੋ ਕਰੋੜ ਦੀ ਕੋਠੀ ਲੈ ਲਈ ਤਿੰਨ ਸਾਲਾਂ 'ਚ। ਚਿੜੀ ਉੱਡੇ ਦੀ ਖਬਰ ਵੀ ਹੁੰਦੀ ਹੈ ਵੀ ਇੱਥੋਂ ਚਿੜੀ ਉੱਡ ਕੇ ਉੱਥੇ ਬਹਿ ਗਈ ਜਾ ਕੇ। ਉਹ ਹਾਂ, ਹੁਣ ਵੀ ਵਿਕਦਾ ਜੀ, ਆਪਾਂ ਮੰਗਾ ਲੈਂਦੇ ਹਾਂ ਜੇ ਕਹੋ ਪੈਸੇ ਲਾਓ।
ਅੱਜ ਵੀ ਵੇ- ਅੱਜ ਵੀ ਵਿਕਦਾ ਤੁਹਾਡੇ ਇਲਾਕੇ 'ਚ ਨਸ਼ਾ? ਸਰਕਾਰ ਤੇ ਕਹਿੰਦੀ ਅਸੀਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ, ਨਸ਼ਾ ਬਿਲਕੁਲ ਜੜ੍ਹ ਤੋਂ ਹੀ ਪੁੱਟ ਦਾਂਗੇ।
ਤੇ ਮੈਂ ਤਾਂ ਕਹੀ ਨਾ ਡਰਾਮਾ ਹੀ ਸ਼ਰੇਆਮ। ਸ਼ਹਿਰ ਦਾ ਸਿਟੀ ਦਾ ਐਸਐਚਓ ਹੀ ਉਸ ਨੂੰ ਲਾਹਿਆ ਜਾਂਦਾ, ਉਹ ਵੱਧ ਪੈਸਾ ਇਕੱਠਾ ਕਰਕੇ ਦੇਵੇ। ਐਸਐਸਪੀ ਆਪਦੇ ਬੰਦੇ ਨੂੰ ਲਾਉਂਦੇ ਨੇ ਜੋ ਇਹਨਾਂ ਨੂੰ ਵੱਧ ਪੈਸਾ ਇਕੱਠਾ ਕਰਕੇ ਦੇ। ਆਪਾਂ ਗਏ ਦੁਕਾਨਾਂ 'ਚ, ਬੜੇ ਦੁਕਾਨਾਂ 'ਚੋਂ ਨਸ਼ਾ ਬੜਾ, ਉਹਨਾਂ ਦੇ ਛਿੱਤਰਾਂ ਦੇ ਹਾਰ ਪਾਏ, ਆਪਾਂ ਜੇਲ੍ਹ ਕੱਟਿਆ ਕੋਈ ਚੱਕਰ।
ਜਿਹੜੇ ਮੈਡੀਕਲ ਸਟੋਰਾਂ ਤੇ ਐਕਸ਼ਨ ਕੀਤਾ, ਨਸ਼ਾ ਬੰਦ ਹੋ ਗਿਆ ਉੱਥੇ।
ਪੰਜਾਹ ਪੰਜਾਹ ਲੱਖ ਦੀ ਸੇਲ ਆ ਜੀ ਇੱਕ ਦਿਨ ਦੀ।
ਹੂੰ।
ਐਡੇ ਐਡੇ ਮਹਿਲ ਸਾਰ ਲਏ, ਹਸਪਤਾਲ ਪਾਲੇ ਉਹਨਾਂ ਨੇ।
ਮਾਨਸੇ ਦੀ ਧਰਤੀ 'ਚ ਇਸ ਤਰ੍ਹਾਂ ਦਾ ਕੀ ਹੈ? ਜੇ ਨੌਜਵਾਨ ਸਿੱਧੂ ਮੂਸੇਵਾਲਾ ਸੀ, ਉਹਨੇ ਬਹੁਤ ਸਾਰੇ ਬੇਬਾਕੀ ਦੇ ਨਾਲ ਸਿੱਖਾਂ ਦੀਆਂ ਵੱਡੀਆਂ ਸ਼ਖਸੀਅਤਾਂ ਦੇ ਰੋਹਮਈ ਗੀਤ ਗਾਏ। ਜੇ ਤੁਸੀਂ ਆਵਾਜ਼ ਬੁਲੰਦ ਕਰਦੇ ਹੋ ਤਾਂ ਬੇਬਾਕੀ ਦੇ ਨਾਲ ਕਰਦੇ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ, ਭੈ ਨਹੀਂ, ਇਦਾਂ ਦੀ ਕੀ ਮਾਨਸੇ ਦੀ ਧਰਤੀ ਦੇ ਵਿੱਚ ਪਾਵਰ ਆ?
ਹਾਂ, ਸਾਡੇ ਏਰੀਏ ਸਾਡਾ ਖਾਰਾ ਪਾਣੀ ਆ ਜੀ ਇੱਥੇ, ਖਾਰੇ ਪਾਣੀ ਵਾਲੇ ਲੋਕ ਸ਼ੁੱਧ ਹੁੰਦੇ ਨੇ।
ਹੂੰ ਹੂੰ
ਜੇ ਮੈਂ ਲੜਿਆ ਜੇ ਮੈਂ ਲੜਿਆ ਮੇਰਾ ਮਾਨਸਾ ਦੇ ਲੋਕਾਂ ਨੇ ਪੁੱਜ ਕੇ ਸਾਥ ਦਿੱਤਾ, ਰੱਜ ਕੇ, ਮਾਵਾਂ ਨੇ, ਭੈਣਾਂ ਨੇ, ਭਰਾਵਾਂ ਨੇ, ਨਸ਼ਾ ਕਰਨ ਵਾਲਿਆਂ ਨੇ ਮੇਰਾ ਸਾਰਿਆਂ ਨਾਲੋਂ ਵੱਧ ਸਾਥ ਸਾਥ ਦਿੱਤਾ। ਗੱਲ ਮੰਨੇਗਾ ਬਾਈ?
ਤੁਸੀਂ ਨਹੀਂ ਕਦੇ ਸੋਚਿਆ ਕਿ ਮੈਂ ਵੀ ਚੋਣਾਂ ਲੜੂੰ ਆਉਣ ਵਾਲੇ ਸਮੇਂ 'ਚ, ਪੰਜਾਬ ਦੀ ਜਾਂ ਆਪਣੇ ਇਲਾਕੇ ਦੀ ਆਵਾਜ਼ ਬੁਲੰਦ ਕਰੂੰਗਾ? ਕਿ ਸੋਚਦੇ ਹਾਂ
ਐ ਮੈਂ ਵਧੀਆ ਨੀ ਲੱਗਦਾ ਤੁਹਾਨੂੰ ਜੀ ਬਾਈ? ਐ ਵਧੀਆ ਨੀ ਲੱਗਦਾ ਮੈਨੂੰ ਹੈ? ਸਿਸਟਮ ਦੇ ਵਿੱਚ ਰਹਿ ਕੇ ਕਿਵੇਂ ਬੰਦਾ ਸੱਚ ਬੋਲ ਸਕਦਾ? ਮੈਨੂੰ ਇੱਕ ਬੰਦਾ ਸਿਸਟਮ ਦੇ ਵਿੱਚ ਬਹਿ ਕੇ ਸੱਚ ਬੋਲਦਾ ਦਿਖਾ ਦਿਓ ਜੀ।
ਖਹਿਰੇ ਵਰਗੇ ਜਾਂ ਹੋਰ ਲੀਡਰ ਉਹ ਸੱਚ ਬੋਲਦੇ ਆ, ਆਵਾਜ਼ ਬੁਲੰਦ ਕਰਦੇ।
ਉਹ ਵਕਤੀ ਤੌਰ ਤੇ ਸੱਚ ਬੋਲਦੇ, ਜਦੋਂ ਆਪਦੀ ਸਰਕਾਰ ਹੁੰਦੀ ਆ ਉਦੋਂ ਪਿੱਛੂ ਪੈ ਜਾਂਦੇ ਉਹਨਾਂ ਦੇ। ਐਲਾਨ ਕਰ ਕਰਵਾ ਦਿੰਦਾ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਜਥੇਦਾਰੀ ਤੇ ਹੁੰਦਾ, ਸਵੇਰੇ ਗੁਰਦੁਆਰੇ 'ਚ ਹੁਕਮਨਾਮਾ ਅੰਮ੍ਰਿਤਸਰੋਂ ਕਹਿ ਜਾਂਦਾ ਤਲਵੰਡੀ ਸਾਬੋ ਸੀ ਵੀ ਭਾਈ ਜੋ ਨਸ਼ਾ ਵੇਚੂ ਉਹ ਸਿੱਖ ਨਹੀਂ।
Parwaz media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਪੰਜਾਬ ਦੇ ਵਿੱਚ ਜਦੋਂ ਵੀ ਕੋਈ ਕੁਰੀਤੀ ਆਈ ਤੇ ਪੰਜਾਬ ਦੇ ਲੋਕ ਉੱਠ ਕੇ ਖੜੇ ਹੋਏ ਤੇ ਉਸ ਤੋਂ ਬਾਅਦ ਉਹਨੂੰ ਕੁਰੀਤੀ ਨੂੰ ਠੱਲਣ ਦੇ ਵਿੱਚ ਪੰਜਾਬ ਦੇ ਸੰਘਰਸ਼ਸ਼ੀਲ ਲੋਕਾਂ ਦੀ ਬਹੁਤ ਵੱਡੀ ਭੂਮਿਕਾ ਰਹੀ ਹੈ। ਪੰਜਾਬ ਦੇ ਬਹੁਤ ਸਾਰੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਨੇ ਔਰ ਇਸੇ ਨੂੰ ਲੈ ਕੇ ਪਰਮਿੰਦਰ ਸਿੰਘ ਝੋਟਾ, ਮਾਨਸਾ ਦਾ ਉਹ ਨੌਜਵਾਨ ਜਿਨ੍ਹਾਂ ਨੇ ਨਸ਼ੇ ਦੀ ਖਿਲਾਫਤ ਕੀਤੀ, ਨਸ਼ਾ ਵੇਚਣ ਵਾਲਿਆਂ ਦੇ ਵਿਰੋਧ ਦੇ ਵਿੱਚ ਪਰਮਿੰਦਰ ਸਿੰਘ ਝੋਟਾ ਡਟ ਕੇ ਖੜੇ ਹੋਏ। ਇਸੇ ਨੂੰ ਲੈ ਕੇ ਅੱਜ ਇਸੇ ਵਿਸ਼ੇ ਦੇ ਉੱਪਰ ਗੱਲਬਾਤ ਕਰਾਂਗੇ ਤੇ ਨੌਜਵਾਨ ਪਰਮਿੰਦਰ ਸਿੰਘ ਝੋਟਾ ਸਾਡੇ ਨਾਲ ਆ, ਗੱਲਬਾਤ ਕਰਦੇ। ਬਾਈ ਜੀ, ਸਵਾਗਤ ਹੈ ਸਭ ਤੋਂ ਪਹਿਲਾਂ।
ਸਤਿ ਸ੍ਰੀ ਅਕਾਲ ਜੀ, ਗੁਰੂ ਵੱਲੋਂ ਬਖਸ਼ੀ ਫਤਿਹ ਸਾਂਝ ਕਰੋ ਸਾਰੇ ਸਰੋਤੇ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਿੰਦਰ ਜੀ, ਸਭ ਤੋਂ ਪਹਿਲਾਂ ਤਾਂ ਸਵਾਲ ਇਹ ਹੈ ਕਿ ਨਸ਼ੇ ਦੀ ਖਿਲਾਫਤ ਕਰਦੇ ਹੋ ਲਗਾਤਾਰ, ਉਹਨਾਂ ਲੋਕਾਂ ਤੱਕ ਪਹੁੰਚ ਕਰਦੇ ਹੋ ਜਿਹੜੇ ਨੌਜਵਾਨਾਂ ਨੂੰ ਨਸ਼ੇ ਦੇ ਸਕੰਜੇ ਦੇ ਵਿੱਚ ਫਸਾਉਣ ਦੇ ਵਿੱਚ ਆਪਣੀ ਵੱਖਰੀ ਭੂਮਿਕਾ ਅਦਾ ਕਰਦੇ ਆਏ ਆ। ਜੇ ਕਹਿ ਲਿਆ ਜਾਵੇ ਕਿ ਉਹਨਾਂ ਨੇ ਬਹੁਤ ਸਾਰੇ ਉਹ ਘਰ ਬਰਬਾਦ ਕਰ ਦਿੱਤੇ ਤੇ ਉਹਨਾਂ ਲੋਕਾਂ ਦਾ ਤੁਸੀਂ ਵਿਰੋਧ ਕਰ ਰਹੇ ਹੋ, ਕੀ ਲੱਗਦਾ ਕਿ ਚਿਣਗ ਪੈਦਾ ਕਿਵੇਂ ਹੁੰਦੀ ਹੈ?
ਸੱਚੇ ਪਾਤਸ਼ਾਹ ਅਕਾਲ ਪੁਰਖ ਹੀ ਆਏ ਸਿੱਧੇ ਰਾਹਾਂ ਤੇ ਤੋਰਨ ਵਾਲਾ ਜੀ।
ਹੂੰ
ਉਸੇ ਦੀ ਉਹ ਜਦੋਂ ਆਪਾਂ ਕਹਿ ਦਿੰਦੇ ਆ ਤੇਰਾ ਭਾਣਾ ਮਿੱਠਾ ਲੱਗਦਾ, ਉਸ ਦਾ ਭਾਣਾ ਕੀ ਪਤਾ ਉਹ ਕਿੱਧਰ ਤੁਰੇ ਫਿਰਦੇ ਬੰਦੇ ਨੂੰ ਕਿੱਧਰ ਤੋਰਦੇ ਹਨਾ।
ਹੂੰ
ਉਸੇ ਦੀ ਉਸੇ ਦੀ ਚਿਣਗ ਨਾਲ ਆਪਾਂ ਇਹ ਪਾਸੇ ਆਏ ਆ ਜੀ। ਕਿਰਪਾ ਹੋਈ ਹੈ ਵਾਹਿਗੁਰੂ ਦੀ, ਸਿੱਧੇ ਰਾਹ ਤੁਰੇ ਆ, ਲੋਕਾਂ ਨੇ ਸਾਥ ਦਿੱਤਾ। ਇਸ ਲਹਿਰ ਦੇ ਹਿੱਸੇ ਬਣੇ, ਲੋਕ ਵੀ ਹਿੱਸਾ ਬਣਿਆ। ਤੇ ਹੁਣ ਤਾਂ ਆਪਾਂ ਰੌਲਾ ਪਾਇਆ, ਬਹੁਤ ਰੌਲਾ ਪਾਇਆ, ਹੁਣ ਤਾਂ ਸਰਕਾਰ ਵੀ ਡਰਾਮਾ ਜਿਹਾ ਕਰੀ ਜਾਂਦੀ ਹੈ, ਖਰ ਨਕਲੀ ਜਾਂ ਦਿਖਾਵਾ ਕਰੀ ਜਾਂਦੇ ਨੇ, ਦੋ ਉਹੀ ਗਰੀਬਾਂ ਦੇ ਘਰ ਢਾਈ ਜਾਂਦੇ ਨੇ ਜਿਹੜੇ ਖਾਣ ਪੀਣ ਵਾਲੇ ਨੇ।
ਹੂੰ ਤੁਸੀਂ ਵੀ ਨਸ਼ੇ ਨਸ਼ੇ ਦੀ ਦਲਦਲ ਦੇ ਵਿੱਚ ਕਿਸੇ ਸਮੇਂ ਫਸੇ ਰਹੇ ਹੋ, ਕਾਰਨ ਕੀ ਸੀਗਾ ਉਹਦਾ?
ਹਾਂ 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 ਵੀਰ ਜੀ, ਹਾਂ ਹਾਂ ਹਾਂ। ਮੈਂ ਤਾਂ ਜੀ ਬਾਈ ਅਸਲ 'ਚ ਮੇਰਾ ਬੈਕਗ੍ਰਾਉਂਡ ਸਪੋਰਟਸਮੈਨ ਦਾ, ਚੰਗਾ ਸਪੋਰਟਸਮੈਨ ਹੈ।
ਹੂੰ
ਹੁਣ ਦੱਸਿਆ ਹਰੇਕ ਇੰਟਰਵਿਊ 'ਚ ਦੱਸਣਾ, ਮੈਂ ਤਾਂ ਵਧੀਆ ਲੈਵਲ ਦਾ ਤਕੜੇ ਲੈਵਲ ਖੇਡਿਆ, ਵਧੀਆ ਆਲ ਦੀ ਇੰਟਰਵਰਸਿਟੀ ਬਾਕਸਿੰਗ ਖੇਡੀ ਹੈ ਦੋ ਵਾਰ, ਮੈਡਲ ਵੀ ਨੇ, ਵਾਧੂ ਮੈਡਲ ਨੇ, ਢੇਰ ਲੱਗਿਆ ਪਿਆ।
ਹੂੰ ਹੂੰ
ਕਾਲਜੀ ਪੜ੍ਹਦਾ ਪੜ੍ਹਦਾ ਮਾੜਾ ਮੋਟਾ ਤੁਹਾਨੂੰ ਪਤਾ ਯਾਰਾਂ ਦੋਸਤਾਂ ਦੀ ਲੜਾਈ 'ਚ ਪੈ ਗਿਆ।
ਹੂੰ
ਲੜਾਈ 'ਚ ਪੈਣ ਕਰਕੇ ਗੋਲੀ ਗੋਲੀ ਚੱਲ ਗਈ, ਉੱਥੇ ਜੇਲ੍ਹ ਜੂਲ ਕੱਟਿਆ। ਉਸ ਤੋਂ ਬਾਅਦ ਫਿਰ ਇਹ ਰੁਝਾਨ ਵਾਲੇ ਪਾਸੇ ਪੈ ਗਏ, ਤਾਂ ਫਿਰ ਵੀ ਮੈਂ ਇਸ ਚੀਜ਼ ਤੋਂ ਦੂਰ ਰਿਹਾ। ਫਿਰ ਆ ਕੇ ਮੈਂ ਡਿਸਟ੍ਰਿਕਟ ਦਾ ਕੋਚ ਲੱਗਿਆ ਰਿਹਾ ਉਰੇ ਬਹੁਤ ਚਿਰ, ਬੱਚਿਆਂ ਨੂੰ ਟ੍ਰੇਨਿੰਗ ਦਿੰਦਾ ਰਿਹਾ।
ਹੂੰ
ਫਿਰ ਉਸ ਤੋਂ ਬਾਅਦ ਦੋ ਹਜ਼ਾਰ ਉੱਨੀ 'ਚ ਮੇਰਾ ਸਾਡਾ ਪੁਲਿਸ ਮੁਕਾਬਲਾ, ਆਮ ਲੜਾਈ ਦਾ ਪੁਲਿਸ ਮੁਕਾਬਲਾ ਕਰਤਾ। ਪੁਲਿਸ ਮੁਕਾਬਲਾ ਦਿਖਾਤਾ ਦੋ ਹਜ਼ਾਰ ਵੀਹ 'ਚ, ਬੰਦਾ ਮਰ ਗਿਆ, ਪੁਲਿਸ ਮੁਕਾਬਲਾ ਵੀ ਪੁਲਿਸ ਨਾਲ ਮੁਕਾਬਲਾ ਕਰਿਆ, ਪੁਲਿਸ ਦੀ ਗੱਡੀ 'ਤੇ ਫਾਇਰ ਕਰਿਆ ਇਹਨਾਂ ਨੇ।
ਹੂੰ ਹੂੰ
ਉਹ ਪਰਚੇ ਦਾ ਖੈਰ ਬਰੀ ਹੋ ਗਿਆ ਸੀਗਾ। ਬਸ ਉਦੋਂ ਫਿਰ ਮੈਂ ਭਗੌੜਾ ਹੋਇਆ, ਕਿਉਂ ਡਰ ਸੀਗਾ ਵੀ ਕਿਤੇ ਮਾਰ ਮੂਰ ਦਿੰਦੇ ਨੇ ਹਨਾ।
ਹੂੰ ਪੁਲਿਸ ਮੁਕਾਬਲਾ ਹੋਇਆ ਸੀ ਤੁਹਾਡਾ ਵੈਸੇ?
ਲੜਾਈ ਆਪਸ 'ਚ ਹੋਈ ਸੀ ਦੋ ਤਰ੍ਹਾਂ ਦੀ।
ਹੂੰ ਹੂੰ
ਇਹਨਾਂ ਨੇ ਪੁਲਿਸ ਤੋਂ, ਕਾਂਗਰਸ ਦਾ ਰਾਜ ਸੀ ਮੇਰੇ ਖਿਆਲ 'ਚ, ਇਹਨਾਂ ਨੇ ਪੁਲਿਸ ਮੁਕਾਬਲਾ ਕਰਤਾ, ਦਿਖਾਤਾ, ਸ਼ੋਅ ਕਰਤਾ ਵੀ ਸਾਡੀ ਗੱਡੀ ਤੇ ਫਾਇਰ ਮਾਰ ਕੇ ਭੱਜੇ ਨੇ ਹਨਾ।
ਹੂੰ ਹੂੰ
ਤਾਂ ਜੀ ਉਦੋਂ ਮੈਂ ਭਗੌੜਾ ਹੋ ਗਿਆ ਸੀ, ਸੱਤ ਸਟੇਟਾਂ ਪਾਰ ਤੋਂ, ਕਰੋਨਾ ਦਾ ਟਾਈਮ ਸੀ ਮੇਰੇ ਖਿਆਲ 'ਚ, ਕਰੋਨਾ 'ਚ ਮੈਂ ਲੰਘ ਗਿਆ ਪਾਰ।
ਹੂੰ
ਫਿਰ ਉੱਥੇ ਜਦੋਂ ਘਰੋਂ ਬਾਹਰ ਸੀ, ਬੱਚੇ ਸੀ ਦੋ ਪਹਿਲਾਂ, ਚਲੋ ਕੋਈ ਫਿਰ ਇਹ ਚੀਜ਼ਾਂ 'ਚ ਲਿਪਤ ਹੋ ਗਏ, ਸਾਲ ਕੁ ਲਿਪਤ ਰਹੇ, ਪੂਰਾ ਦੇਖਿਆ ਇਹ ਹਾਲ, ਤੋਬਾ ਕਰੀ ਤਾਂ ਇਹ ਰਾਹ ਤੇ ਤੁਰੇ। ਦੇਖਿਆ ਵੀ ਆਹ ਹਾਲ ਹੈ ਦੁਨੀਆ ਦਾ, ਬੱਚੇ ਮਰ ਰਹੇ ਨੇ।
ਹੂੰ
ਅਗਲਾ ਆਪਾਂ ਮੈਡੀ ਮੂਡੀਕਲ ਨਸ਼ਾ ਨਹੀਂ ਕਰਾਈ ਕਦੇ ਵੀ।
ਅਗਲਾ ਪਾਸਾ ਵੇਖ ਕੇ ਫੇਰ ਹੀ ਵਾਪਸ ਆਏ ਹੋ ਤੁਸੀਂ।
ਹਾਂ, ਅਗਲਾ ਪਾਸਾ ਮੱਛੀ ਪੱਥਰ ਚੱਟ ਕੇ ਮੁੜਦੀ ਆ ਜੀ, ਕੋਈ ਆਪਾਂ ਨੂੰ ਆਪਾਂ ਪੱਥਰ ਰਗੜ ਕੇ ਨਾਲ ਮੁੜੇ, ਸਿਰ ਕਹਿ ਲਓ ਪਿੱਛਾ ਕਹਿ ਲਓ।
ਹੂੰ ਕਿਹੜਾ ਕਿਹੜਾ ਨਸ਼ਾ ਕਰਦੇ ਰਹੇ ਹੋ ਤੁਸੀਂ?
ਬਾ ਮੈਡੀਕਲ ਨਹੀਂ ਕਰਾਈ ਔਰ ਸਾਰੀ ਕਰੇਗਾ।
ਹੂੰ
ਹੁਣ ਕੀ ਦੱਸਿਆ ਕੀ ਨਾ ਦੱਸੀਏ।
ਹੂੰ
ਹੂੰ ਸਾਲ ਕਰਿਆ, ਹੁਣ ਭਗੌੜੇ ਸੀ, ਘਰੋਂ ਬਾਹਰ ਸੀ, ਬਾਲ ਬੱਚੇ ਉਹ ਸੀ, ਦੇਖਿਆ। ਫਿਰ ਜਦੋਂ ਉਹਨੇ ਵਾਪਸ ਆਏ ਸੀ ਸੱਤ ਮਹੀਨਿਆਂ ਬਾਅਦ ਆ ਕੇ ਇੱਥੇ ਇੱਥੇ ਹਾਲ ਦੇਖਿਆ, ਲੋਕਾਂ ਦਾ ਹਾਲ ਦੇਖਿਆ, ਇੱਥੇ ਦੁਕਾਨਾਂ ਪਰ ਸ਼ਰੇਆਮ ਨਿੱਕੇ ਨਿੱਕੇ ਬੱਚਿਆਂ ਨੂੰ ਨਸ਼ਾ ਮਿਲਦਾ ਦੇਖਿਆ, ਲੋਕਾਂ ਦੀ ਬਦਹਾਲੀ ਦੇਖੀ, ਪੈਸੇ ਪਿੱਛੇ ਲੁੱਟ ਕਸੁੱਟ ਹੁੰਦੀ ਦੇਖੀ।
ਹੂੰ
ਤਾਂ ਫਿਰ ਆਪਾਂ ਸੋਚਿਆ ਯਾਰ ਵੀ ਇੱਕ ਨਾਲ ਦਾ ਮੁੰਡਾ ਮਰ ਗਿਆ ਮੈਡੀਕਲ ਨਸ਼ਾ ਲੈ ਕੇ,
ਹੂੰ
ਵਿਸਾਖੀ ਤੇ ਦਾ ਮੱਥਾ ਟੇਕਣ ਜਾ ਰਹੇ ਸੀਗੇ, ਸਾਹਮਣੇ ਮਰ ਗਿਆ ਜਮਾ ਗੱਡੀ 'ਚ ਵੱਜ ਕੇ।
ਹੂੰ
ਉਹ ਸਸਤਾ ਨਸ਼ਾ ਲੈ ਲਿਆ, ਆਹੀ ਗੋਲੀਆਂ ਗੱਪੇ ਮੈਡੀਕਲਾਂ ਤੋਂ ਮਿਲਦੇ ਜਿਹੜੇ, ਖਾ ਕੇ ਉਹ ਵਾਈਬ੍ਰੇਸ਼ਨ 'ਚ ਹੋ ਗਿਆ, ਉਹ ਸਾਡੇ ਸਾਹਮਣੇ ਜਮਾ ਵੱਜਿਆ।
ਹੂੰ
ਤਾਂ ਫਿਰ ਅਸੀਂ ਉਹਨਾਂ ਨੂੰ ਕਹਿਣਗੇ ਮੈਡੀਕਲ ਸ਼ਾਪ ਤੇ ਵੀ ਬਾਈ ਯਾਰ ਬੱਚਿਆਂ ਨੂੰ ਨਸ਼ਾ ਨਾ ਦਿਆ ਕਰੋ, ਜਿੱਥੋਂ ਅਸਲ 'ਚ ਫੈਕਟਰੀ ਆ ਮਾਨਸਾ ਨਸ਼ੇ ਦੀ ਵੱਡੀ, ਜਿੱਥੋਂ ਲੱਖਾਂ ਬੰਦੇ ਬੱਚੇ ਛੋਟੀ ਉਮਰ 'ਚ ਇਸ ਰਾਹੇ ਤੁਰ ਪੈਂਦੇ ਨੇ।
ਜਿੱਥੋਂ ਸ਼ੁਰੂਆਤ ਹੋਈ ਤੁਹਾਡੇ।
ਬਾਲ ਵੀ ਆਪਣਾ ਚਲੋ ਵਿਆਹ ਵੂਹ ਕਰਾ ਕੇ ਬਾਲ ਬੱਚੇ ਹੋਣ ਤੋਂ ਬਾਅਦ ਭਗੌੜਾ ਹੋ ਕੇ ਇਹ ਕੰਮਾਂ ਵਾਲੇ ਪਾਸੇ ਪਏ।
ਹੂੰ
ਜਿਹੜੇ ਬੱਚੇ ਛੋਟੇ ਸਕੂਲਾਂ ਵਾਲਿਆਂ ਨੂੰ ਦਿੰਦੇ ਨੇ, ਬੱਚਿਆਂ ਨੂੰ ਵਿਕਦਾ ਇੱਥੇ ਸਕੂਲ ਆਉਂਦੇ ਬੱਚਿਆਂ ਨੂੰ, ਨਾਬਾਲਗ ਬੱਚਿਆਂ ਨੂੰ, ਚਾਹੇ ਆਹ ਬੱਚਾ ਜਾ ਕੇ ਲਿਆਉਂਦਾ ਜੀ।
ਹੂੰ ਨਬਾ ਨਾਬਾਲਗ ਬੱਚਿਆਂ ਨੂੰ।
ਅੱਜ ਤੋਂ ਛੇ ਜਦੋਂ ਆਪਾਂ ਕੰਮ ਸ਼ੁਰੂ ਕਰਿਆ ਸੀ, ਉਹਨਾਂ ਨੇ ਵੀਡੀਓ ਬਣਾਈਆਂ ਭਾਈ, ਬਾਅਦ ਚ ਬਣਾਈਆਂ, ਪਹਿਲਾਂ ਨੂੰ ਰੋਕਿਆ, ਉਹ ਕਹਿੰਦੇ ਤੂੰ ਕਰ ਲੈਣਾ ਉਸ ਕਰਨਾ, ਰਸਤਾ ਹੀ ਵੇਚਾਂਗੇ।
ਹੂੰ ਹੂੰ
ਮੈਂ ਕਿਹਾ ਚਲੋ ਫਿਰ ਭਾਈ ਆਪਾਂ ਗੁਰੂ ਦੇ ਸਿੰਘ ਸੀ ਕੁਛ, ਫਿਰ ਮੈਂ ਕਿਹਾ ਚਲੋ ਭਾਈ ਠੀਕ ਹੈ ਅਸੀਂ ਕਰਦੇ ਹਾਂ। ਫਿਰ ਕਰਿਆ, ਲਹਿਰ ਬਣਾਈ, ਲੜੇ, ਲੋਕਾਂ ਨੇ ਸਾਥ ਦਿੱਤਾ, ਚਾਰ ਪੰਜ ਮਹੀਨੇ ਨਾ ਇਸ ਜ਼ਹਿਰ ਦੇ ਖਿਲਾਫ ਪੂਰਾ ਬਾਹਰ ਲੜੇ। ਫਿਰ ਤੁਹਾਨੂੰ ਪਤਾ ਜਦੋਂ ਲਹਿਰ ਬਣ ਜਾਂਦੀ ਹੈ ਕੋਈ ਵੱਡੀ ਹਨਾ, ਲੋਕ ਸਾਥ ਦੇਣ ਲੱਗ ਜਾਂਦੇ ਨੇ, ਤਾਂ ਇਹਨਾਂ ਨੇ ਪਰਚੇ ਪਾ ਕੇ ਅੰਦਰ ਸਿੱਟਤਾ ਜੀ।
ਹੂੰ
ਇਹੀ ਐਸਐਸਪੀ ਨਾਨਕ ਸਿੰਘ ਉਦੋਂ ਇੱਥੇ ਸੀਗਾ, ਪਰਚੇ ਪਾ ਕੇ ਅੰਦਰ ਸਿੱਟਤਾ।
ਹੂੰ
ਆਪਾਂ ਜ਼ਮਾਨਤ ਨਹੀਂ ਕਰਾਈ, ਹਾਲਾਂਕਿ ਜੱਜ ਨੇ ਕਹਿਤਾ ਸੀ ਲੈ ਮੌਕੇ ਤੇ, ਮੈਂ ਮੈਂ ਨਹੀਂ ਕਰਾਉਂਦਾ, ਆਪਾਂ ਨਾ ਮੇਰੇ ਪਰਿਵਾਰ ਨੇ। ਤਿੰਨ ਮਹੀਨੇ ਮੈਂ ਅੰਦਰ ਰਿਹਾ, ਬਾਅਦ ਚ ਫਿਰ ਇਹਨਾਂ ਨੇ ਛੱਡਿਆ, ਕਹਿ ਕੇ ਤਾਂ ਇਹਨਾਂ ਨੇ ਐਂ ਛੱਡਿਆ ਵੀ ਅਸੀਂ ਪਰਚੇ ਕੈਂਸਲ ਕਰਤੇ।
ਹੂੰ ਹੂੰ
ਗੱਲ ਕਰ ਮੈਂ ਹਜੇ ਵੀ ਪਰਚੇ ਭੁਗਤ ਰਿਹਾ। ਉਸ ਤੋਂ ਇਲਾਵਾ ਹੋਰ ਪਰਚੇ ਪਾਤੇ ਕਿੰਨੇ ਬਾਹਰ ਆ ਕੇ, ਜਦੋਂ ਮੈਂ ਜਾਂਦਾ ਕਿਤੇ ਮੀਟਿੰਗ ਕਰਦਾ, ਕਿਤੇ ਨਸ਼ੇ ਵਾਲੇ ਨੂੰ ਫੜਦੇ ਆ ਬਾਅਦ ਚ ਆ ਕੇ, ਉਹ ਪਰਚੇ ਵੀ ਪਾਤੇ।
ਹੂੰ ਹੂੰ
ਨਾਲ ਪਿੰਡਾਂ ਦੇ ਬੰਦੇ ਅਠਾਰਾਂ ਅਠਾਰਾਂ ਉੱਨੀ ਉੱਨੀ ਤੇ ਪਰਚੇ ਪਾਤੇ। ਮੰਨ ਲਾ ਜਿਹੜੇ ਪਿੰਡ 'ਚ ਬੁਲਾ ਲੈਂਦੇ ਨੇ, ਉਹ ਪਿੰਡ ਦੀ ਪੰਚਾਇਤ ਨੂੰ ਚੱਕ ਲੈਂਦੇ ਨੇ।
ਹੂੰ
ਵੀ ਇਹਨਾਂ ਨੇ ਲਹਿਰ ਨੂੰ ਦੱਬਣ ਦੀ, ਕੁਚਲਣ ਦੀ ਕੋਸ਼ਿਸ਼ ਕਰੀ ਪੂਰੀ।
ਨਸ਼ੇ ਨੂੰ ਲੈ ਕੇ ਜਿਹੜੇ ਲੋਕਾਂ ਦੀ ਲੜਾਈ ਲੜਦੇ ਹੋ, ਲੋਕ ਸਮਰਥਨ ਕਰਦੇ ਆ ਤੁਹਾਡਾ?
ਲੋਕਾਂ ਨੇ ਬਹੁਤ ਸਮਰਥਨ ਕਰਿਆ ਜੀ, ਪਹਿਲਾਂ ਵੀ ਕਰਿਆ।
ਹੂੰ
ਸਮਰਥਨ ਦਾ ਮਤਲਬ ਵੀ ਨਾਲ ਖੜੇ ਨੇ। ਗੱਲ ਕਰ ਹੁਣ ਕੀ, ਜਿਵੇਂ ਹੁਣ ਸਮਰਥਨ ਤੁਸੀਂ ਮੇਰੇ ਕੋਲੇ ਆ ਗਏ, ਤੁਸੀਂ ਮੈਨੂੰ ਫੋਨ ਕਰਤਾ ਵੀ ਝੋਟੇ ਵੀ ਆਪਣੇ ਪਿੰਡ ਆਈ, ਮੈਂ ਕਿਹਾ ਠੀਕ ਹੈ ਆਵਾਂਗੇ ਜੀ।
ਹੂੰ
ਪਹਿਲਾਂ ਤਾਂ ਵਗ ਜਾਂਦੇ ਸੀ ਆਪ ਮੁਹਾਰੇ ਜਦੋਂ ਸ਼ੁਰੂਆਤ ਹੋਈ, ਜਦੋਂ ਬਾਅਦ ਚ ਹੁਣ ਫਿਰ ਲੋਕ ਫੋਨ ਕਰਨੇ ਸਾਡੇ ਆ ਜੀ, ਸਾਡੇ ਆ ਜੀ, ਉਹ ਅਸੀਂ ਐਂ ਕਰਾਂਗੇ, ਉਹ ਵਿੱਚ ਲੀਡਰੀ ਟਾਈਪ ਲੋਕ ਵੜ ਜਾਂਦੇ ਨੇ। ਉਹ ਫਿਰ ਪੋਸਟਰ ਜਦੋਂ ਛਪਾ ਲੈਂਦੇ ਪੰਜ ਦਿਨ ਪਹਿਲਾਂ ਸਾਡੇ ਉਰੇ ਆਊਗਾ, ਫਿਰ ਉਹਨਾਂ ਨੂੰ ਪੁਲਿਸ ਤੰਗ ਕਰਨ ਲੱਗ ਜਾਂਦੀ, ਇੰਟੈਲੀਜੈਂਸੀ ਘਰੇ ਜਾਣ ਲੱਗ ਜਾਂਦੀ ਵੀ ਤੁਹਾਡੇ ਆਊ ਤੁਸੀਂ ਕਿਉਂ ਬੁਲਾਉਣੇ ਉਰੇ, ਹਨਾ, ਵੀ ਆਊਗਾ ਤਾਂ ਉਰੇ ਵਿਰੋਧਤਾ ਕਰੂਗਾ, ਨਸ਼ੇ ਵਿਰੁੱਧ ਬੋਲੂਗਾ।
ਹੂੰ
ਜੇ ਬੋਲੂਗਾ ਤਾਂ ਨਸ਼ਾ ਹੈ ਤਾਂ ਪ੍ਰਸ਼ਾਸਨ ਦੀ ਹੈ, ਤਾਂ ਸਾਡੀ ਬਦਨਾਮੀ ਹੈ।
ਹੂੰ ਤੁਸੀਂ ਕਿਵੇਂ ਕਹਿ ਸਕਦੇ ਹੋ ਕਿ ਪ੍ਰਸ਼ਾਸਨ ਦਾ ਹੀ ਆ?
ਤੇ ਹੈ ਹੀ ਪਰ ਮੈਂ ਸਾਹਮਣੇ ਕਹਿਣਾ ਹੈ ਹੀ ਪ੍ਰਸ਼ਾਸਨ ਦਾ।
ਐਵੀਡੈਂਸ ਹੈ ਤੁਹਾਡੇ ਕੋਲੇ? ਹੂੰ
ਰਾਜੀਤ ਕੌਣ ਸੀ? ਰਾਜੀਤ ਸਿੰਘ ਭੁੱਲਰ ਕੌਣ ਸੀ? ਮੈਂ ਮੂੰਹ ਤੇ ਕਹਿਣਾ ਪ੍ਰਸ਼ਾਸਨ ਦਾ।
ਹੂੰ
ਮੇਰੇ ਗੋਲੀ ਮਾਰਨ ਜੇ ਨਹੀਂ ਹੈਗਾ ਇਹਨਾਂ ਦਾ। ਇਹਨਾਂ ਨੂੰ ਤਨਖਾਹ ਕਿਹਦੀ ਮਿਲਦੀ ਹੈ, ਕਿਸ ਚੀਜ਼ ਲਈ ਮਿਲਦੀ ਹੈ ਜੀ?
ਹੂੰ ਲੋਕਾਂ ਦੀ ਹਿਫਾਜ਼ਤ ਵਾਸਤੇ,
ਲੱਖ ਲੱਖ ਰੁਪਈਆ, ਇਹ ਹਜ਼ਾਰ ਰੁਪਈਆ ਦਿਹਾੜੀ ਹੈ। ਹਿਫਾਜ਼ਤ ਵਾਸਤੇ, ਚੋਰੀਆਂ, ਬਲਾਤਕਾਰ, ਲੁੱਟਾਂ ਖੋਹਾਂ ਰੋਕਣ ਵਾਸਤੇ।
ਹੂੰ
ਤੇ ਸਭ ਤੋਂ ਮੇਨ ਚੀਜ਼ ਆ, ਸਾਡੇ ਬੱਚੇ ਮਰ ਰਹੇ ਨੇ ਡਰੱਗਜ਼ ਨਾਲ, ਜ਼ਹਿਰ ਨਾਲ, ਇਹ ਰੋਕਣੀ ਹੈ ਇਹਨਾਂ ਨੇ।
ਹੂੰ
ਇਸ ਚੀਜ਼ ਦੀ ਦਿਹਾੜੀ ਮਿਲਦੀ ਹੈ ਇਹਨਾਂ ਨੂੰ ਹਜ਼ਾਰ ਪੰਦਰਾਂ ਸੌ ਰੁਪਈਆ ਦਿਨ ਦੀ ਕਈਆਂ ਨੂੰ। ਇਹ ਕੀ ਕਰਦੇ ਨੇ, ਉਹ ਪੈਸਾ ਲੈ ਕੇ ਉਹਨਾਂ ਤੋਂ ਨਸ਼ੇ ਆਪ ਦਾ ਉਹ ਪੈਸਾ ਨਹੀਂ ਕਢਾਉਂਦੇ ਇਹ ਰੁਪਈਆ ਬਾਹਰ ਤਨਖਾਹ ਵਾਲਾ, ਇਹ ਤਾਂ ਏਟੀਐਮ ਖੁਰਚੇ ਨਹੀਂ ਇਹਨਾਂ ਨੇ ਮਾਨਸਾ ਜਿਹੜੇ ਸਾਰੇ ਜ਼ਿਲ੍ਹਿਆਂ ਵਾਲਿਆਂ ਨੇ, ਜਿਹੜੇ ਐਸਐਚਓ ਲੈਵਲ ਤੋਂ ਉੱਪਰਲੇ ਅਫਸਰ ਨੇ, ਇਹ ਤਾਂ ਉੱਪਰਲੇ ਨਸ਼ੇ ਵਾਲਿਆਂ ਦੇ ਸਮਾਨ ਪੈਸਿਆਂ ਨਾਲ ਹੀ ਬੱਸਾਂ ਦਾ ਘਰ ਬਾਹਰ ਚਲਾਉਂਦੇ ਨੇ।
ਹੂੰ ਹੂੰ
ਕੀ ਸੱਠ ਸੱਤਰ ਹਜ਼ਾਰ ਵਾਲੇ ਬੰਦੇ ਦੇ ਦੋ ਕਰੋੜ ਦੀ ਕੋਠੀ ਛੇ ਮਹੀਨੇ 'ਚ ਪੈ ਸਕਦੀ ਹੈ? ਇਹਨਾਂ ਦੇ ਬੱਚੇ, ਮੈਂ ਨਹੀਂ ਕਹਿੰਦਾ ਕਿ ਉਹਨਾਂ ਦਾ ਕੋਈ ਦੋਸ਼ ਨਹੀਂ ਬੱਚਿਆਂ ਦਾ, ਸਭ ਦੇ, ਮੇਰੇ ਵੀ ਨੇ ਤੁਹਾਡੇ ਵੀ ਨੇ। ਇਹਨਾਂ ਕੋਲੇ ਐਡੀ ਜਾਇਦਾਦ ਕਿੱਥੋਂ ਬਣਦੀ ਹੈ? ਐਸਐਸਪੀ ਲੈਵਲ ਦੇ ਬੰਦੇ ਨੇ ਜੋ, ਜਾਂ ਐਸਐਚਓ, ਕਈ ਐਸ ਸਾਡੇ ਸ਼ਹਿਰ 'ਚ ਇੱਕ ਐਸਐਚਓ ਆ, ਉਦੋਂ ਉਦੋਂ ਇਸ ਉਹਤੇ ਇਲਜ਼ਾਮ ਲੱਗ ਰਹੇ ਨੇ, ਹੁਣ ਵੀ ਇਲਜ਼ਾਮ ਲੱਗ ਰਹੇ ਨੇ।
ਹੂੰ
ਉਹਨੇ ਕਹਿੰਦੇ ਦੋ ਕਰੋੜ ਦੀ ਕੋਠੀ ਲੈ ਲਈ ਤਿੰਨ ਸਾਲਾਂ 'ਚ, ਆਮ ਜਮਾ ਗਰੀਬ ਘਰ ਦਾ ਮੁੰਡਾ ਗਾ, ਚਲੋ ਤਾਂ ਆਪਾਂ ਹੁਣ ਉਹਤੇ ਇਲਜ਼ਾਮ ਲਾ ਰਹੇ ਨੇ, ਉਦੋਂ ਵੀ ਉਹ ਵਿੱਚ ਹੀ ਸ਼ਾਮਿਲ ਸੀਗਾ, ਅੰਨੇ ਅੰਨੇ ਇਲਜ਼ਾਮ ਲੱਗ ਰਹੇ ਨੇ। ਹੁਣ ਮੈਂ ਤੁਸੀਂ ਕਹਿੰਦੇ ਪ੍ਰੂਫ, ਮੈਂ ਕਿਉਂ ਕਹਿਣਾ? ਮੈਂ ਤਾਂ ਕਹਿਣਾ ਜੀ, ਸ਼ਹਿਰ 'ਚ ਨਸ਼ਾ ਵਿਕੀ ਜਾਂਦਾ, ਮੈਨੂੰ ਪਤਾ ਹੈ, ਹਰੇਕ ਬੰਦੇ ਨੂੰ ਪਤਾ ਹੈ, ਹਰੇਕ ਜਨਜਾਤੀ ਨੂੰ ਪਤਾ ਵੀ ਨਸ਼ਾ ਵਿਕ ਰਿਹਾ ਹੈ। ਇਹਨਾਂ ਨੂੰ ਕਿਉਂ ਨਹੀਂ ਪਤਾ ਲੱਗਦਾ ਜੀ ਵੀ ਉੱਥੇ ਨਸ਼ਾ ਵਿਕ ਰਿਹਾ ਹੈ?
ਹੂੰ
ਲੋਕ ਕਹਿ ਰਹੇ ਨੇ ਵੀ ਇੱਥੇ ਨਸ਼ਾ ਵਿਕਦਾ, ਇਹਨਾਂ ਨੂੰ ਪਤਾ ਹੀ ਨਹੀਂ ਲੱਗਦਾ ਵੀ ਨਸ਼ਾ ਵਿਕਦਾ।
ਹੂੰ
ਇਹਨਾਂ ਨੂੰ ਚਿੜੀ ਉੱਡੇ ਦੀ ਖਬਰ ਵੀ ਹੁੰਦੀ ਹੈ ਵੀ ਇੱਥੋਂ ਚਿੜੀ ਉੱਡ ਕੇ ਉੱਥੇ ਬਹਿ ਗਈ ਜਾ ਕੇ। ਉਹ ਹਾਂ, ਹੁਣ ਵੀ ਵਿਕਦਾ ਜੀ, ਆਪਾਂ ਮੰਗਾ ਲੈਂਦੇ ਹਾਂ, ਜੇ ਕਹੋ ਪੈਸੇ ਲਾਓ, ਫੋਨ ਕਰ ਦਿੰਦੇ ਹਾਂ, ਲਿਆ ਕੇ ਦੇ ਦੇਣਗੇ ਵਿਚਾਰੇ ਜਿਹੜੇ ਖਾਂਦੇ ਪੀਂਦੇ ਨੇ।
ਅੱਜ ਵੀ ਅੱਜ ਵੀ ਵਿਕਦਾ ਤੁਹਾਡੇ ਇਲਾਕੇ 'ਚ ਨਸ਼ਾ? ਹੂੰ
ਗੱਲ ਕਰ ਉਹਨਾਂ ਨੂੰ ਆਪਾਂ ਵਿੱਚ ਵੀਡੀਓ ਤੇ ਲਵਾਂਗੇ, ਉਹ ਤੇ ਉਹਨਾਂ ਦੇ ਪਰਚਾ ਪਾ ਦੇਣਗੇ।
ਸਰਕਾਰ ਤੇ ਕਹਿੰਦੀ ਅਸੀਂ ਨਸ਼ੇ ਦੇ ਖਿਲਾਫ ਮੁਹਿੰਮ ਵਿੱਢੀ ਹੋਈ ਆ, ਨਸ਼ਾ ਬਿਲਕੁਲ ਜੜ੍ਹ ਤੋਂ ਹੀ ਪੁੱਟ ਦਾਂਗੇ।
ਤੇ ਮੈਂ ਤਾਂ ਕਹੀ ਨਾ ਡਰਾਮਾ ਹੀ ਸ਼ਰੇਆਮ। ਸਾਡੇ ਮਾਨਸਾ ਤਾਂ ਵਿਕੀ ਜਾਂਦਾ, ਸਾਰੇ ਕਿਤੇ ਵਿਕੀ ਜਾਂਦਾ ਆ।
ਹੂੰ
ਪਰਸੋਂ ਨਸ਼ੇ ਖਿਲਾਫ ਮਾਨਸੀ ਲੜਾਈ ਹੋਈ ਆ ਪੂਰੀ, ਸਰਪੰਚ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਸਰਪੰਚ ਦਾ ਸਿਰ ਪਾੜਤਾ ਆ। ਪਰਸੋਂ ਚੌਥੀ ਮੈਂ ਵੀਡੀਓ ਪਾ ਕੇ ਡਿਸਪੈਂਸਰੀ ਦੀ ਸ਼ਰੇਆਮ ਮੁੰਡੇ ਕਰੀ ਜਾਂਦੇ ਸੀ, ਉਹ ਨਸ਼ਾ ਕਰਦੇ ਨੇ ਬੱਚੇ, ਉਹਨਾਂ ਨੂੰ ਕਿੱਥੋਂ ਮਿਲ ਰਿਹਾ? ਓਵਰਡੋਜ਼ ਹੋਈ ਜਾਂਦੇ ਨੇ ਰੋਜ਼। ਉਹ ਕਾਹਦੇ ਨਾਲ ਹੁੰਦੇ ਨੇ? ਦੁੱਧ ਨਾਲ ਹੁੰਦੇ ਨੇ ਓਵਰਡੋਜ਼। ਕਦੇ ਆਪਾਂ ਸੁਣਿਆ ਸੀ ਅੱਜ ਤੱਕ ਸਤਾਰਾਂ ਅਠਾਰਾਂ ਸਾਲ ਦਾ ਬੱਚਾ ਮਰ ਗਿਆ ਕਿਸੇ ਨੌਜਵਾਨ ਪੁੱਤ ਮਾਂ ਦਾ ਪਾਲਿਆ ਹੋਇਆ? ਉਹ ਜ਼ਹਿਰ ਨਾਲ ਮਰ ਰਹੇ ਨੇ, ਜ਼ਹਿਰ ਦਿੱਤੀ ਇਹਨਾਂ ਦੀ ਹੈ, ਇਹਨਾਂ ਦੀ ਲਾ ਲਓ, ਪੁਰਾਣੇ ਅਫਸਰਾਂ ਦੀ ਲਾ ਲਓ। ਜਗਦੀਸ਼ ਭੋਲਾ ਕੌਣ ਸੀ?
ਹੂੰ
ਜਗਦੀਸ਼ ਭੋਲੇ ਦੇ ਉੱਪਰ ਕੌਣ ਸੀ? ਸਰਕਾਰੀ ਤੰਤਰ ਸੀ। ਛੋਟੇ ਲੈਵਲ ਤੋਂ ਚੌਂਕੀਆਂ ਤੋਂ ਪੈਸਾ ਇਕੱਠਾ ਕਰਨਾ ਸ਼ੁਰੂ ਹੋ ਜਾਂਦਾ। ਚੌਂਕੀ ਇੰਚਾਰਜ ਹੀ ਉਸ ਨੂੰ ਲਾਇਆ ਜਾਂਦਾ ਜੋ ਵੱਧ ਪੈਸਾ ਇਕੱਠਾ ਕਰਿਆ ਜਾਵੇ। ਸ਼ਹਿਰ ਦਾ, ਸਿਟੀ ਦਾ ਐਸਐਚਓ ਹੀ ਉਸ ਨੂੰ ਲਾਇਆ ਜਾਂਦਾ ਜੋ ਵੱਧ ਪੈਸਾ ਇਕੱਠਾ ਕਰਕੇ ਦੇਵੇ। ਐਸਐਸਪੀ ਆਪ ਦੇ ਬੰਦੇ ਨੂੰ ਲਾਉਂਦੇ ਨੇ ਜੋ ਇਹਨਾਂ ਨੂੰ ਵੱਧ ਪੈਸਾ ਇਕੱਠਾ ਕਰਕੇ ਦੇਣ।
ਨਸ਼ੇ ਨੂੰ ਲੈ ਕੇ ਜਿਹੜੀ ਤੁਸੀਂ ਲੜਾਈ ਲੜਦੇ ਹੋ, ਬਹੁਤ ਸਾਰੇ ਲੋਕ ਤੁਹਾਡੇ ਉਸ ਤਰੀਕੇ ਦੇ ਨਾਲ ਸਹਿਮਤ ਨਹੀਂ, ਕਹਿੰਦੇ ਨੇ ਕਿ ਪਰਮਿੰਦਰ ਝੋਟਾ ਮੈਡੀਕਲ ਸਟੋਰਾਂ ਦੇ ਵਿੱਚ ਸਿੱਧਾ ਹੀ ਘੁਸ ਜਾਂਦਾ ਹੈ ਤਾਂ ਕਿਤੇ ਨਾ ਕਿਤੇ ਉਹ ਜਿਹੜਾ ਮਾਹੌਲ ਹੈ ਆਪਣੇ ਆਪ ਦੇ ਵਿੱਚ ਸਨਸਨੀਖੇਜ ਬਣ ਜਾਂਦਾ ਹੈ। ਕਹਿੰਦੇ ਪਰਮਿੰਦਰ ਝੋਟੇ ਨੂੰ ਲੜਾਈ ਇਸ ਤਰੀਕੇ ਦੇ ਨਾਲ ਲੜਨੀ ਚਾਹੀਦੀ ਹੈ, ਲੀਗਲੀ ਵੇ ਅਪਣਾਉਣਾ ਚਾਹੀਦਾ ਸ਼ਾਂਤਮਈ ਤਰੀਕੇ ਦੇ ਨਾਲ।
ਰਸਤਾ ਹੀ ਹੁਣ ਭੁੱਖ ਹੜਤਾਲ ਤੇ ਬਹਿ ਜਾਣਾ, ਨਸ਼ਾ ਬੰਦ ਹੋ ਜੂ ਭੁੱਖ ਹੜਤਾਲ ਦੇ ਬਹਿਣ ਨਾਲ।
ਹੂੰ
ਆਪਾਂ ਗਏ ਦੁਕਾਨਾਂ 'ਚ, ਬੜੇ ਦੁਕਾਨਾਂ 'ਚੋਂ ਨਸ਼ਾ ਬੜਾ, ਉਹਨਾਂ ਦੇ ਛਿੱਤਰਾਂ ਦੇ ਹਾਰ ਪਾਏ, ਆਪਾਂ ਜੇਲ੍ਹ ਕੱਟਿਆ, ਕੋਈ ਚੱਕਰ ਨਹੀਂ, ਆਪਾਂ ਹੋਰ ਵੀ ਪਾ ਦਾਂਗੇ ਦੋ ਚਾਰ ਦੇ।
ਹੂੰ
ਜਦੋਂ ਨਾ ਮੈਨੂੰ ਅੰਦਰ ਭੇਜ ਦੇ, ਮੈਂ ਵੀਹ ਬੰਦਿਆਂ ਨੇ ਪਾ ਆਂਦਾ, ਗਰੀਬ ਦੇ ਨਹੀਂ, ਖਾਣ ਪੀਣ ਵਾਲੇ ਦੇ ਨਹੀਂ, ਜਿਹੜਾ ਕਰੋੜਾਂ ਅਰਬਾਂ ਪਤੀ ਹੈ।
ਜਿਹੜੇ ਮੈਡੀਕਲ ਸਟੋਰਾਂ ਤੇ ਐਕਸ਼ਨ ਕੀਤਾ, ਨਸ਼ਾ ਬੰਦ ਹੋ ਗਿਆ ਉੱਥੇ?
ਉੱਥੇ ਦੁਕਾਨਾਂ ਸੀਜ਼ ਹੋ ਗਈਆਂ, ਦੋ ਦੋ ਵਾਰ ਹੋ ਗਈਆਂ, ਉਹ ਬੰਦ ਨਹੀਂ ਹੋਇਆ ਨਸ਼ਾ, ਨਹੀਂ ਹਟੇ।
ਹੂੰ ਹੂੰ ਹਟ ਗਏ,
ਹੁਣ ਵੀ ਵਿਕ ਰਿਹਾ, ਅੱਜ ਵੀ ਵਿਕ ਰਿਹਾ ਹੈ। ਐ ਸਰਕਾਰ ਦੀ ਸ਼ਾਇਦ ਸਰਕਾਰ ਰੋਕਦੀ ਨਹੀਂ, ਕਹਿੰਦੇ ਮੈਡੀਕਲ ਨਸ਼ਾ ਵੀ ਉਹ 'ਚ ਨਹੀਂ ਹੁੰਦਾ ਵੀ।
ਸਹੀ ਸਹੀ ਹੈ ਕਿਸੇ ਦੀ?
ਇਹਨਾਂ ਨੇ ਇਹਨਾਂ ਦੇ ਮੈਂ ਕਿਉਂ ਕਹਿੰਦਾ ਡਰਾਮੇ ਨੇ, ਮੇਰੇ ਕਹਿਣ ਦਾ ਕਾਰਨ ਕਿਉਂ ਡਰਾਮੇ ਆ?
ਹੂੰ
ਇਹਨਾਂ ਨੇ ਦੋ ਕੁ ਮਹੀਨੇ ਪਹਿਲਾਂ ਇੱਕ ਨੋਟੀਫਿਕੇਸ਼ਨ ਜਿਵੇਂ ਇਹ ਨਵਾਂ ਕੱਢਦੇ ਹੁੰਦੇ ਆ ਰੋਜ਼ ਨਵਾਂ, ਉਹਦੇ ਇਸ਼ਤਿਹਾਰ ਛਾਪਦੇ ਨੇ ਕਰੋੜਾਂ ਦੇ। ਇਹਨਾਂ ਨੇ ਵੀ ਮੈਡੀਕਲ ਕੋਈ ਵੀ ਮੈਡੀਕਲ ਹੋਊ, ਫਾਰਮੇਸੀ ਹੋਊ, ਉਹ ਤੇ ਅਸੀਂ ਫਾਰਮਾਸਿਸਟ ਬੈਠੂਗਾ ਵਾਈਟ ਕੋਟ ਪਾ ਕੇ ਡਾਕਟਰ ਵਾਲਾ, ਉਹ ਤੋਂ ਬਗੈਰ ਉੱਥੇ ਕੋਈ ਬੰਦਾ ਬੈਠਾ ਅਸੀਂ ਲਾਇਸੈਂਸ ਕੈਂਸਲ ਕਰਾਂਗੇ, ਪਰਚੀ ਤੋਂ ਬਿਨਾਂ ਦਵਾਈ ਨਹੀਂ, ਰਸੀਦ ਤੋਂ ਬਿਨਾਂ।
ਹੂੰ
ਤੇ ਨਸ਼ਾ ਤਾਂ ਬੱਚੇ ਨੂੰ ਲੈਣ ਭੇਜ ਦੋ, ਬੱਚੇ ਨੂੰ ਮਿਲ ਜਾਂਦਾ ਰਸੀਦ ਆ। ਅੱਛਾ, ਇੱਥੇ ਬੜੇ ਵਧੀਆ ਮੈਡੀਕਲ ਨੇ ਸਾਡੇ, ਪੰਜ ਸੌ ਪਚਵੰਜਾ ਮੈਡੀਕਲ ਨੇ ਮਾਨਸਾ ਡਿਸਟ੍ਰਿਕਟ 'ਚ, ਜਿਹੜੇ ਗੋਲੀ ਵੀ ਨਹੀਂ ਦਿੰਦੇ, ਸਿਰ ਦੁਖਦੇ ਦੀ ਗੋਲੀ ਨਹੀਂ ਦਿੰਦੇ, ਪੇਨ ਕਿਲਰ ਨਹੀਂ ਦਿੰਦੇ, ਤੇ ਉਹ ਡੱਬਿਆਂ ਦੇ ਡੱਬੇ, ਇੰਨੇ ਇੰਨੇ ਡੱਬੇ ਨਸ਼ੇ ਵਿਕਦੇ ਨੇ।
ਹੂੰ
ਪੰਜਾਹ ਪੰਜਾਹ ਲੱਖ ਦੀ ਸੇਲ ਆ ਜੀ ਇੱਕ ਦਿਨ ਦੀ, ਐਡੇ ਐਡੇ ਮਹਿਲ ਸਾਰ ਲਏ, ਹਸਪਤਾਲ ਪਾਲੇ ਉਹਨਾਂ ਨੇ, ਹਨਾ।
ਹੂੰ
ਲੋਕਾਂ ਦੇ ਬੱਚੇ ਮਾਰ ਮਾਰ ਫੈਕਟਰੀ ਆ ਉਹਨਾਂ ਦੇ ਕਰਨਗਾ ਇਹ, ਉਹਨਾਂ ਦਾ ਢਾਉਣ ਖਾਂ ਢਾਉਣ ਕਿਉਂ ਉਹਨਾਂ ਤੋਂ ਲੈ ਕੇ ਡੋਨੇਸ਼ਨ ਕਰਦੇ ਨੇ। ਗਰੀਬ ਬੱਚੇ ਜਿਹੜੇ ਸਕੂਲਾਂ ਨੂੰ ਵਿਚਾਰੇ ਪੜ੍ਹ ਨਹੀਂ ਸਕਦੇ, ਉਹਨਾਂ ਲਈ ਵਧੀਆ ਸਕੂਲ ਇੰਨੀ ਤਕੜੀ ਜਾਇਦਾਦ ਤਾਂ ਕੁਛ ਵੀ ਕਰਦੇ ਨੇ, ਚਾਹੇ ਕੋਈ ਗਰੀਬੀ ਰੇਖਾ ਤੋਂ ਮਾਨਸਾ ਜ਼ਿਲ੍ਹੇ 'ਚ ਨੀਵਾਂ ਹੀ ਰਹਿ ਸਕਦਾ ਜੇ ਦੋ ਚਾਰ ਬਲੈਕੀਆਂ ਦੀ ਪ੍ਰਾਪਰਟੀ ਹਾਇਰ ਕਰ ਲੈਣ।
ਹੂੰ ਲੋਕਾਂ ਦੀ ਲੜਾਈ ਲੜਦੇ ਹੋ, ਬਹੁਤ ਸਾਰੇ ਪਰਚੇ ਪਵਾ ਕੇ ਜੇਲ੍ਹ ਦੇ ਵਿੱਚ ਵੀ ਤੁਹਾਨੂੰ ਰਹਿਣ ਦਾ ਜਿਹੜਾ ਕਹਿ ਸਕਦੇ ਹਾਂ ਕਿ ਉਸ ਵਕਤ ਸਮਾਂ ਪ੍ਰਾਪਤ ਹੋਇਆ, ਤਾਂ ਜੇਲ੍ਹ ਦੇ ਵਿੱਚ ਰਹਿੰਦੇ ਸਮੇਂ ਤੁਹਾਡੇ ਉੱਪਰ ਫਿਰ ਕਿਸ ਤਰੀਕੇ ਦਾ ਜਿਹੜਾ ਤਸ਼ੱਦਦ ਪੁਲਿਸ ਦੇ ਵੱਲੋਂ ਕੀਤਾ ਜਾਂਦਾ ਜਾਂ ਰਿਮਾਂਡ ਲਿਆ ਜਾਂਦਾ, ਕਿੰਨਾ ਕੁ ਤਸ਼ੱਦਦ ਕੀਤਾ ਗਿਆ ਤੁਹਾਡੇ ਤੇ?
ਹਾਂ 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 ਹੂੰ ਜੇਲ੍ਹਾਂ ਦਾ ਬਾਈ ਹਰ ਪਹਿਲਾਂ ਵੀ ਬਹੁਤ ਕੱਟੀਆਂ ਸੀਗੀਆਂ, ਜਿਹੜੀ ਹੁਣ ਜੇਲ੍ਹ ਕੱਟੀ ਹੈ ਇਹ ਅਲੱਗ ਹੀ ਲੋਕਾਂ ਲਈ ਕੱਟੀ ਹੈ, ਜਿਹੜੀ ਹੁਣ ਆਪਾਂ ਦੋ ਵਾਰ ਕੱਟ ਕੇ ਆਏ ਹਾਂ, ਇਹ ਤਾਂ ਲੋਕਾਂ ਲਈ ਕੱਟੀ ਹੈ।
ਹੂੰ ਹੂੰ
ਪਹਿਲਾਂ ਤਾਂ ਚੱਲ ਆਮ ਲੜਾਈਆਂ ਕਰ ਕੱਟੀ ਹੈ, ਇਹ ਤਾਂ ਜੇਲ੍ਹ ਆਪਾਂ ਸਾਰੀ ਉਮਰ ਇਹੀ ਜਿਹੀ ਕੱਟਣ ਲਈ ਤਿਆਰ, ਆਪਾਂ ਨੂੰ ਕੋਈ ਪਰਵਾਹ ਨਹੀਂ। ਅੰਦਰ ਬਹਿ ਕੇ ਪਾਠ ਕਰੀ ਜਾਵਾਂਗੇ, ਇੱਥੇ ਇੱਥੇ ਪਰਿਵਾਰ ਦੇ ਰੁਝੇਵੇਂ, ਜਵਾਕਾਂ ਦੇ ਰੁਝੇਵੇਂ, ਕੰਮਾਂ ਕਰਨ ਦੇ ਰੁਝੇਵੇਂ।
ਹੂੰ
ਉੱਥੇ ਰੋਟੀਆਂ ਦਿੰਦੇ ਨੇ ਪੱਕੀਆਂ ਪਕਾਈਆਂ ਦੋ ਟਾਈਮ ਦੀਆਂ, ਕੋਈ ਡਿਸਟਰਬੈਂਸ ਨਹੀਂ।
ਹੂੰ
ਇੱਥੇ ਖੇਤ ਵੀ ਜਾਣਾ ਪੈਂਦਾ ਹੈ ਨਾ, ਸੌ ਕੁਛ ਕਰਨਾ ਪੈਂਦਾ, ਫਿਰ ਕੋਈ ਕਹਿੰਦਾ ਇੱਥੇ ਆ ਜਾ, ਉੱਥੇ ਗੱਡੀ ਲੈ ਕੇ ਤੇਲ ਪਵਾ ਕੇ ਵੀ ਜਾਣਾ ਪੈਂਦਾ।
ਹੂੰ
ਉੱਥੇ ਜੇਲ੍ਹ 'ਚ ਬੈਠਿਆ ਬਾਈ ਆਪ ਹੀ ਰੋਕ ਲਓ ਹੁਣ।
ਪਰਿਵਾਰ ਦੇ ਕਿਸੇ ਕਦੇ ਮੈਂਬਰ ਨੇ ਰੋਕਿਆ ਨਹੀਂ ਕਿ ਇਦਾਂ ਦੇ ਐਕਸ਼ਨ ਕਰਨੋਂ ਹਟ ਜਾਓ, ਕੀ ਲੈਣਾ, ਲੋਕ ਲੋਕ ਤੇ ਖੜਦੇ ਨਹੀਂ, ਕਈ ਵਾਰੀ ਪਿੱਛੇ ਹਟ ਜਾਂਦੇ ਆ, ਜਾਂ ਇਦਾਂ ਦੀ ਲੜਾਈ ਲੜਨ ਦੀ ਲੋੜ ਕੀ ਹੈ? ਕਦੇ ਰੋਕਦਾ ਨਹੀਂ ਪਰਿਵਾਰ ਦਾ ਮੈਂਬਰ?
ਹਾਂ ਲੈ ਨਹੀਂ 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 ਗੱਲ ਆਇਆ ਨਾ, ਤੁਹਾਨੂੰ ਮੈਂ ਦੱਸਦਾ ਜੀ,
ਹੂੰ
ਹੁਣ ਜਦੋਂ ਪਰਿਵਾਰ ਹੀ ਸਾਰਾ ਸਿੱਖੀ ਜੀਵਨ 'ਚ ਹੈ, ਗੁਰਸਿੱਖੀ 'ਚ ਹੈ, ਪਰਿਵਾਰ ਸਾਰੀ ਸਿੱਖੀ 'ਚ ਹੈ, ਜਦੋਂ ਬਚਪਨ ਤੋਂ ਹੀ ਆਪਾਂ ਨੂੰ ਸਿੱਖ ਕਥਾ ਕਹਾਣੀਆਂ ਸੁਣ ਸੁਣ ਕੇ, ਸਿੱਖ ਧਰਮ ਬਾਣੀ ਪੜ੍ਹ ਪੜ੍ਹ ਕੇ ਵੱਡੇ ਹੋਏ ਆ, ਹਨਾ।
ਹੂੰ
ਉਹ ਆ ਗਿਆ ਬਾਬਾ ਉਹ ਉਹ ਜਦੋਂ ਆਪਾਂ ਸਾਰਾ ਕੁਛ ਹੀ ਸਿੱਖੀ ਤੋਂ ਉਹ ਜੁਦਾ ਹੋਏ ਆ, ਫਿਰ ਜਦੋਂ ਮੈਂ ਮਾੜੇ ਪਾਸੇ ਤੁਰਿਆ ਮੈਨੂੰ ਮਾੜਾ ਵੀ ਕਿਹਾ ਬਹੁਤ ਜ਼ਿਆਦਾ।
ਹੂੰ ਹੂੰ
ਫਿਰ ਜਦੋਂ ਮੈਂ ਦੇਖਿਆ ਵੀ ਆਪਣਾ ਬਾਪ ਦੁਖੀ ਤਾਂ ਹਰ ਬਾਪ ਦੁਖੀ, ਫਿਰ ਆਪਾਂ ਬਾਪਾਂ ਨੂੰ ਸੁਖੀ ਕਰਨ ਲਈ ਤੁਰ ਪਏ। ਫਿਰ ਉਹ ਮੈਨੂੰ ਹੁਣ ਕਿਵੇਂ ਕਹਿ ਸਕਦੇ ਨੇ ਪਿੱਛੇ ਮੁੜ,
ਹੂੰ
ਉਹ ਕਹਿ ਨਹੀਂ ਸਕਦੇ ਨਾ। ਬਾਕੀ ਯਾਰ ਆਪਣੇ ਪਰਿਵਾਰ ਤੇ ਆਪਣੇ ਗੁਰੂ ਸਾਹਿਬ ਨੇ ਸਾਰਾ ਪਰਿਵਾਰ ਵਾਰਿਆ, ਆਪਾਂ ਤਾਂ ਉਹਦੇ ਬੱਚੇ ਐ, ਬਾਬਾ ਬੰਦਾ ਸਿੰਘ ਬਹਾਦਰ। ਫਿਰ ਜਦੋਂ ਆਪਾਂ ਕਹਾਣੀਆਂ ਹੀ ਸੁਣੀਆਂ ਭਾਈ ਭਾਈ ਤਾਰੂ ਸਿੰਘ ਵਰਗਿਆਂ ਦੀ ਵੀ ਖੋਪੜ ਕਟਾ ਲਿਆ ਸਿਦਕੋਂ ਨਾ ਹਾਰੇ, ਤੇ ਆਪਾਂ ਕਿਉਂ ਸਿਦਕੋਂ ਹਾਰੀ, ਆਪਣੀ ਤਾਂ ਲੜਾਈ ਆਮ ਜੀ ਐ। ਅੱਛਾ
ਮਾਨਸੇ ਮਾਨਸੇ ਦੀ ਧਰਤੀ 'ਚ ਇਸ ਤਰ੍ਹਾਂ ਦਾ ਕੀ ਹੈ? ਜੇ ਨੌਜਵਾਨ ਸਿੱਧੂ ਮੂਸੇਵਾਲਾ ਸੀ, ਉਹਨੇ ਬਹੁਤ ਸਾਰੇ ਬੇਬਾਕੀ ਦੇ ਨਾਲ ਸਿੱਖਾਂ ਦੀਆਂ ਵੱਡੀਆਂ ਸ਼ਖਸੀਅਤਾਂ ਦੇ ਰੋਹਮਈ ਗੀਤ ਗਾਏ। ਜੇ ਤੁਸੀਂ ਆਵਾਜ਼ ਬੁਲੰਦ ਕਰਦੇ ਹੋ ਤਾਂ ਬੇਬਾਕੀ ਦੇ ਨਾਲ ਕਰਦੇ ਹੋ, ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ, ਭੈ ਨਹੀਂ।
ਹਾਂ,
ਇਦਾਂ ਦੀ ਕੀ ਮਾਨਸੇ ਦੀ ਧਰਤੀ ਦੇ ਵਿੱਚ ਪਾਵਰ ਆ?
ਸਾਡੇ ਏਰੀਏ ਸਾਡਾ ਖਾਰਾ ਪਾਣੀ ਹੈ ਜੀ ਇੱਥੇ, ਖਾਰੇ ਪਾਣੀ ਵਾਲੇ ਲੋਕ ਸ਼ੁੱਧ ਹੁੰਦੇ ਨੇ।
ਹੂੰ ਹੂੰ
ਅਸੀਂ ਖਾਰਾ ਪੀਂਦੇ, ਮਿੱਠਾ ਨਹੀਂ ਪਾਣੀ ਪੀਂਦੇ, ਮਿੱਠੀ ਬੋਲੀ ਨਹੀਂ ਹੈ, ਰੁੱਖੀ ਬੋਲੀ ਹੈ। ਲੋਕ ਸੋਚਣਗੇ ਬੋਲੀ ਤੋਂ ਵੀ ਯਾਰ ਇਹ ਤਾਂ ਕੌੜਾ ਬੋਲਦਾ।
ਹੂੰ
ਹੁਣ ਭਾਈ ਜੀਭ ਤਲਬੇ ਚੱਟਣ ਵਾਸਤੇ ਨਹੀਂ ਬਣੀ, ਕੁੱਲੀ ਬੰਦੇ ਦੀ ਮਾਨਸਾ ਹਰੇਕ ਬੰਦੇ ਦੀ ਉਹਨੇ ਬੁਲਾਏਗਾ ਔਰ ਅਗਲਾ ਤੈਨੂੰ ਮੈਨੂੰ ਵੀ ਇਹ ਮੈਂ ਤੁਰਿਆ ਆਊਂਗਾ, ਮੈਨੂੰ ਇਹ ਕੋਈ ਆਏ ਨਹੀਂ ਕੋਈ ਉਹਦੀ ਝੋਟੇ ਉਹ ਕਿਵੇਂ ਹੈ, ਠੀਕ ਹੈ ਬਾਈ।
ਹੂੰ
ਬਾਈ ਲੋਕ ਪਿਆਰ ਕਰਦੇ ਨੇ, ਨਾਲ ਖੜਦੇ ਨੇ ਲੋਕ ਈਵਨ ਕਿ ਇੱਥੇ ਤੱਕ ਕੋਈ ਜੇਸੀਬੀ ਕੰਮ ਕਰੀ ਜਾਵੇ ਪੰਜਾਹ ਬੰਦਿਆਂ ਦਾ ਇਕੱਠ ਹੋ ਜਾਂਦਾ।
ਹੂੰ
ਜੇ ਮੈਂ ਲੜਿਆ ਜੇ ਮੈਂ ਲੜਿਆ ਮੇਰਾ ਮਾਨਸਾ ਦੇ ਲੋਕਾਂ ਨੇ ਪੁੱਜ ਕੇ ਸਾਥ ਦਿੱਤਾ, ਰੱਜ ਕੇ, ਮਾਵਾਂ ਨੇ, ਭੈਣਾਂ ਨੇ, ਭਰਾਵਾਂ ਨੇ, ਨਸ਼ਾ ਕਰਨ ਵਾਲਿਆਂ ਨੇ ਮੇਰਾ ਸਾਰਿਆਂ ਨਾਲੋਂ ਵੱਧ ਸਾਥ ਸਾਥ ਦਿੱਤਾ। ਗੱਲ ਮੰਨੇਗਾ ਬਾਈ? ਜੋ ਮੁੰਡੇ ਨਸ਼ਾ ਕਰਦੇ ਨੇ ਉਹਨਾਂ ਕਿਉਂ ਉਹ ਦੁਖੀ ਨੇ ਯਾਰ, ਸਮਾਜ ਉਹਨਾਂ ਤੋਂ ਨਫ਼ਰਤ ਕਰਨ ਲੱਗ ਜਾਂਦਾ। ਹੁਣ ਸਿੱਧੂ ਮੂਸੇ ਵਾਲਾ ਸੀ ਵਿਚਾਰਾ, ਸਾਡੀ ਸ਼ਾਨ ਸੀ, ਹੀਰਾ ਸੀ, ਮਾਨਸਾ ਜ਼ਿਲ੍ਹੇ ਦਾ ਨਾਂ ਰੋਸ਼ਨ ਆ ਗਿਆ। ਜਿਹੜਾ ਬੋਲਦਾ ਉਹਨੂੰ ਇਹ ਮਰਵਾ ਦਿੰਦੇ ਨੇ। ਦੀਪ ਸਿੱਧੂ ਸੀ ਬਾਈ, ਉਹ ਮਰਵਾਤਾ ਹਨਾ। ਆ ਭਾਈ ਅੰਮ੍ਰਿਤਪਾਲ ਸਿੰਘ ਜਵਾਨੀ ਨੂੰ ਸਿੱਧੇ ਪਾਸੇ ਲੈ ਕੇ ਆਉਣ ਲੱਗਿਆ, ਉਹਨੂੰ ਚੱਕ ਕੇ ਐਨ ਐਸ ਏ ਲਾ ਕੇ ਅੰਦਰ ਸਿੱਟਤੀ।
ਹੂੰ
ਕੋਈ ਵੀ ਬੰਦਾ ਬੋਲਦਾ ਬਈ ਸੱਚ ਵਾਲੇ ਪਾਸੇ, ਉਹਨੂੰ ਇਹ ਕਿਸੇ ਨਾ ਕਿਸੇ ਲੋਟ ਖਤਮ ਕਰਨ ਦੀ ਕੋਸ਼ਿਸ਼ ਕਰਦੇ ਨੇ।
ਪੰਜਾਬ ਦਾ ਲੰਬੇ ਸਮੇਂ ਦੇ ਵਿੱਚ ਜਿਹੜਾ ਕਾਰਜਕਾਲ ਸੀ ਕਾਂਗਰਸ ਦਾ, ਅਕਾਲੀ ਦਲ ਦਾ ਰਿਹਾ, ਤੇ ਉਸ ਤੋਂ ਬਾਅਦ ਪੰਜਾਬ ਦੇ ਲੋਕਾਂ ਨੂੰ ਇੱਕ ਉਮੀਦ ਸੀ ਆਮ ਆਦਮੀ ਪਾਰਟੀ ਦੇ ਰੂਪ ਦੇ ਵਿੱਚ। ਕੀ ਲੱਗਦਾ ਕਿ ਹੁਣ ਤੀਜਾ ਬਦਲਾ ਉਹ ਵੀ ਲਾਂਭਾ ਹੋ ਗਿਆ ਤੇ ਕੱਲਾ ਬੀਜੇਪੀ ਰਹਿ ਗਈ? ਲੱਗਦਾ ਕਿ ਪੰਜਾਬ ਦੀ ਕੋਈ ਭੁਗਤਾ ਕੋਈ ਸਵਾਰ ਸਕਦੀ ਹੈ, ਕੋਈ ਸਿਆਸੀ ਤੌਰ ਤੇ ਕੋਈ ਅਜਿਹੀ ਧਿਰ?
ਆਪਣਾ ਤਾਂ ਅਕਾਲ ਪੁਰਖ ਸਮਾਰੂ, ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਦੇ ਬੋਲ ਸਮਾਰਨਗੇ।
ਹੂੰ
ਜਿੱਦੇ ਛਿਆਨਵੇਂ ਕਰੋੜ ਖਾਲਸਾ ਹੋ ਗਿਆ ਤੇ ਹੋਣਾ ਹੋਣਾ ਇਹ ਸਾਡੇ ਲੋਕ ਨਫ਼ਰਤ ਕਰਨ ਲੱਗ ਜਾਂਦੇ ਨੇ ਵੀ ਛਿਆਨਵੇਂ ਕਰੋੜ ਕਿਵੇਂ ਹੋਊਗਾ, ਆਪਾਂ ਕਿੰਨੇ ਕਰੋੜ, ਦਸ ਕਰੋੜ ਆ ਪੰਜਾਬੀ, ਆਪਣੇ ਬੱਚੇ ਇੱਕ ਇੱਕ ਬੱਚਾ, ਜੇ ਆਪਾਂ ਪੰਜ ਪੰਜ ਬੱਚੇ ਵੀ ਕਰ ਲਈਏ ਕਿੰਨੇ ਹੋ ਜਾਣਗੇ? ਛਿਆਨਵੇਂ ਕਰੋੜ ਤਾਂ ਇਹਨਾਂ ਨਾਲ ਨਹੀਂ ਹੁੰਦਾ ਨਾ। ਛਿਆਨਵੇਂ ਕਰੋੜ ਦਾ ਮਤਲਬ ਹਰੇਕ ਪੂਰਾ ਪੰਜਾਬ, ਪੂਰਾ ਇੰਡੀਆ, ਪੂਰਾ ਵਰਲਡ, ਛਿਆਨਵੇਂ ਕਰੋੜ ਖਾਲਸੇ ਨੇ ਸਾਜਣਾ। ਤੇ ਫੇਰ ਉਹਦੇ ਪੁੱਛਾਂਗੇ ਵੀ ਇਹਨਾਂ ਨੇ ਕੀ ਸਵਾਰਨਾ ਜੀ, ਆਪਣਾ ਕੁਛ ਨਹੀਂ ਸਵਾਰਦੇ ਨਾ। ਇਹ ਤਾਂ ਇਹ ਤਾਂ ਆਪਾਂ ਨੂੰ ਦੱਬਣ ਕੁਚਲਣ ਲਈ ਪੈਦਾ ਹੋਏ ਨੇ।
ਸਾਰੇ ਸ਼ੁੱਧ ਲੋਕ ਹੋਣਗੇ ਖਾਲਸੇ 'ਚ।
ਹਾਂ ਸਾਸ਼ ਜਦ ਯਾਰ ਵਾਕ ਹੋਏ ਨੇ, ਵਾਕਾਂ ਤੋਂ ਕਰਨੀ ਨਾਮੇ ਚ ਗੁਰੂ ਨਾਨਕ ਦੇਵ ਜੀ ਨੇ ਕੀ ਦੱਸਿਆ ਸਾਰਾ ਕੁਝ ਕਰਨੀ ਨਾਮਾ।
ਹੂੰ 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 ਹੂੰ
ਸ਼ੋਭਾ ਸਿੰਘ ਸਤਾਰਾਂ ਨੇ ਹੁਣ ਲੋਕ ਸੁਣਦੇ ਹੀ ਨਾ ਇਹ ਚੀਜ਼ਾਂ, ਸ਼ੋਭਾ ਸਿੰਘ ਸਤਾਰਾਂ ਨੇ ਸਾਰੀ ਉਹਦੀ ਵਿਆਖਿਆ ਕਰਤੀ ਕਰਨੀ ਨਾਮੇ ਦੀ।
ਹੂੰ
ਉਹਦੇ ਚ ਗੁਰੂ ਨਾਨਕ ਦੇਵ ਨੇ ਉਹਦੇ ਨਾਲ ਰੁਕਨਦੀਨ ਨਾਲ ਕਰਿਆ ਸੀ, ਮੇਰੇ ਨਾਲ ਪਤਾ ਨਹੀਂ ਕਿਹਦੇ ਨਾਲ ਸਿੱਧ ਗੋਸ਼ਟੀ ਕਰੀ ਸੀ, ਕਿਹਦੇ ਨਾਲ ਕਰੀ ਸੀ, ਮੈਂ ਸ਼ਾਇਦ ਗਲਤ ਨਾਲ ਹਾਂ ਉਹਨਾਂ ਨਾਲ ਕਰੀ ਸੀ।
ਹੂੰ ਕਾਜੀ ਰੁਕਨਦੀਨ ਨਾਲ ਹੀ। ਹੂੰ
ਉਹਨਾਂ ਨੇ ਉਹਨਾਂ ਨੂੰ ਕੱਲਾ ਕੱਲਾ ਆਪਦਾ ਗੁਰੂ ਗੋਬਿੰਦ ਸਿੰਘ ਵਾਲਾ, ਬੰਦਾ ਸਿੰਘ ਬਹਾਦਰ ਸਿੰਘ ਵਾਲਾ, ਖਾਲਸਾ ਰਾਜ ਵਾਲਾ, ਖਾਲਸੇ ਰਾਜ ਚ ਗਦਾਰੀ ਵਾਲਾ, ਫੁੱਟ ਵਾਲਾ, ਬਾਬਾ ਬੰਦਾ ਸਿੰਘ ਬਹਾਦਰ ਵੇਲੇ ਫੁੱਟ ਵਾਲਾ, ਅੰਗਰੇਜ਼ਾਂ ਤੱਕ ਦੇ ਰਾਜ ਵਾਲਾ ਸਮਾਂ ਦੱਸਤਾ ਸੀ ਤੇ ਗਾਹਾਂ ਗੁਰੂ ਗੋਬਿੰਦ ਸਿੰਘ ਨੇ ਦੱਸਤਾ।
ਪੰਜਾਬ ਦੇ ਚਿੰਤਕ ਇਸ ਚਿੰਤਾ ਦੇ ਵਿੱਚ ਆ ਕਿ ਪੰਜਾਬ ਵਿਹਲਾ ਹੋ ਰਿਹਾ ਹੈ, ਨਸ਼ਾ ਵੱਧ ਰਿਹਾ, ਇੱਥੇ ਪ੍ਰਵਾਸੀ ਆ ਰਹੇ ਆ ਤੇ ਲਗਾਤਾਰ ਜਿਹੜਾ ਨੌਜਵਾਨ ਆ ਸਮਾਜਿਕ ਕੁਰੀਤੀਆਂ ਦਾ ਸਾਹਮਣਾ ਕਰ ਰਿਹਾ।
ਹਾਂ
ਕਹਿੰਦੇ ਕਦੋਂ ਪਸਾਰਾ ਹੋਊ, ਕਦੋਂ ਨਿਜਾਤ ਮਿਲੂ ਇਹਨਾਂ ਚੀਜ਼ਾਂ ਤੋਂ?
ਦੇਖੋ, ਸਮਾਜਿਕ ਰੀਤੀਆਂ ਬਹੁਤ ਹੈ, ਆਪਣਾ ਫਰਜ਼ ਹੈ ਇਹਨਾਂ ਚੀਜ਼ਾਂ ਵਿਰੁੱਧ ਲੜਨ ਦਾ, ਕਿਉਂ ਆਪਣੇ ਗੁਰੂ ਸਾਹਿਬ ਲੜੇ ਨੇ।
ਹੂੰ ਹੂੰ
ਜੇ ਆਪਾਂ ਕੀ ਆ ਯਾਰ, ਬਦੋ ਮਰ ਜਾਂਗੇ, ਹੋਰ ਤਾਂ ਕੁਝ ਨਹੀਂ ਹੋਣਾ ਹਨਾ, ਬਦੋ ਮਾਰ ਦੇਣਗੇ ਸਮਾਜਿਕ ਰੀਤੀਆਂ ਖਿਲਾਫ ਲੜਦੇ ਨੂੰ।
ਹੂੰ
ਉਹ ਕੀ ਜੇ ਉਹ ਵੀ ਤਾਂ ਐਕਸੀਡੈਂਟ, ਉਹ ਤਾਂ ਮਰਨੀ ਆ, ਬੈੱਡ ਤੇ ਪਿਆ ਨੇ ਹਨਾ।
ਹੂੰ
ਸਮਾਜਿਕ ਰੀਤੀਆਂ ਖਿਲਾਫ ਆਪਾਂ ਨੂੰ ਲੜਨਾ ਚਾਹੀਦਾ, ਬੋਲਣਾ ਚਾਹੀਦਾ, ਹੱਕ ਕਿਸੇ ਗਰੀਬ ਦੇ ਹੱਕ ਲਈ ਬੋਲਣਾ ਬਹੁਤ ਜ਼ਰੂਰੀ ਹੈ।
ਹੂੰ
ਕਿਸੇ ਗਰੀਬ ਤੇ ਜ਼ੁਲਮ ਹੁੰਦਾ ਉੱਥੇ ਤਕੜੇ ਦਾ ਛੱਤੀ ਸੌ ਵੀ ਮਾੜੇ ਮਾਤਲ ਖਾਤਰ ਮਾੜੇ ਖਾਤਰ ਬੋਲਣ ਦਾ ਆਪਣਾ ਫਰਜ਼ ਹੈ, ਜਿੱਥੇ ਆਪਾਂ ਨੂੰ ਲੱਗੇ ਵੀ ਇਹਦੇ ਬੰਦੇ ਖਾਤਰ ਕੋਈ ਨਹੀਂ ਖੜਦਾ।
ਹੂੰ
ਤੇ ਪੰਜਾਬ ਦੇ ਨੌਜਵਾਨ ਨੂੰ ਬੋਲਣਾ ਚਾਹੀਦਾ। ਫਿਰ ਵੀ ਪੰਜਾਬ 'ਚ ਪਸਾਰਾ ਕਦੋਂ ਹੋਣਾ? ਪੰਜਾਬ 'ਚ ਪਸਾਰਾ ਉਦੋਂ ਹੋਣਾ ਜਦੋਂ ਹਰ ਘਰ ਫਿਰ ਉਹੀ ਖਾਲਸਾ ਖਾਲਸਾ ਰਾਜ ਹੋਊਗਾ, ਆਉਣੀ ਆਉਣਾ ਜੀ, ਇਹਦੇ 'ਚ ਕੋਈ ਦਾਇਰ ਦੋ ਰਾਏ ਨਹੀਂ।
ਹੂੰ ਹੂੰ
ਆਪਾਂ ਨੂੰ ਤਾਂ ਆਸ ਹੀ ਉੱਥੇ ਖੜੀ ਹੈ ਇਕੱਲੀ, ਹੋਰ ਇਹਨਾਂ ਇਹ ਪਾਰਟੀਆਂ ਪੂਰਟੀਆਂ ਤਾਂ ਚੋਰ ਨੇ, ਮੈਨੂੰ ਬਣਾ ਬਣਾ ਦੇਣ ਲੀਡਰ, ਕੱਲ੍ਹ ਨੂੰ ਮੈਂ ਚੋਰ।
ਹੂੰ
ਕੁਰਸੀ ਚੀਜ਼ ਇਹੀ ਜੀ ਜਿਹੜੀ ਇਹ ਕੁਰਸੀ ਹੈ ਸ਼ੁੱਧ।
ਤੁਸੀਂ ਤੁਸੀਂ ਨਹੀਂ ਕਦੇ ਸੋਚਿਆ ਕਿ ਮੈਂ ਵੀ ਚੋਣਾਂ ਲੜੂੰ ਆਉਣ ਵਾਲੇ ਸਮੇਂ 'ਚ ਪੰਜਾਬ ਦੀ ਜਾਂ ਆਪਣੇ ਇਲਾਕੇ ਦੀ ਆਵਾਜ਼ ਬੁਲੰਦ ਕਰੂੰਗਾ? ਕਦੇ ਇਸ ਚੀਜ਼ ਨੂੰ ਨਹੀਂ ਲੈ ਕੇ ਸੋਚਦੇ?
ਐ ਮੈਂ ਵਧੀਆ ਨੀ ਲੱਗਦਾ ਤੁਹਾਨੂੰ ਜੀ ਬਾਈ, ਐ ਵਧੀਆ ਨੀ ਲੱਗਦਾ ਮੈਨੂੰ ਹੈ, ਐ ਵਧੀਆ ਲੱਗਦਾ ਮੈਂ ਬੋਲਦਾ, ਕੱਲ ਨੂੰ ਮੈਨੂੰ ਲੋਕ ਕਹੀ ਜਾਣਗੇ ਝੋਟਾ ਵੀ ਚੋਰ ਹੈ।
ਹਾਂ ਹਾਂ
ਚੋਰੀ ਸਿਸਟਮ ਦੇ ਵਿੱਚ ਰਹਿ ਕੇ ਕਿਵੇਂ ਬੰਦਾ ਸੱਚ ਬੋਲ ਸਕਦਾ? ਮੈਨੂੰ ਇੱਕ ਬੰਦਾ ਸਿਸਟਮ ਦੇ ਵਿੱਚ ਬਹਿ ਕੇ ਸੱਚ ਬੋਲਦਾ ਦਿਖਾ ਦਿਓ ਜੀ।
ਹੂੰ
ਸਿਸਟਮ ਦੇ ਵਿੱਚ ਹੋਵੇ ਤੇ ਸੱਚ ਬੋਲੇ, ਸਿਸਟਮ 'ਚ ਆਉਣ ਤੋਂ ਪਹਿਲਾਂ ਸੱਚ ਬੋਲਦੇ ਨੇ, ਜਿਵੇਂ ਇਹ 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 ਭਗਵੰਤ ਮਾਨ ਬੋਲਦਾ ਸੀ,
ਲੱਗਦਾ ਨਹੀਂ ਕਿ ਜਿਹੜੇ ਸਿਸਟਮ ਦੇ ਵਿੱਚ ਆ ਖਹਿਰੇ ਵਰਗੇ ਜਾਂ ਹੋਰ ਲੀਡਰ ਉਹ ਸੱਚ ਬੋਲਦੇ ਆ, ਆਵਾਜ਼ ਬੁਲੰਦ ਕਰਦੇ?
ਉਹ ਵਕਤੀ ਤੌਰ ਤੇ ਸੱਚ ਬੋਲਦੇ, ਜਦੋਂ ਆਪਦੀ ਸਰਕਾਰ ਹੁੰਦੀ ਆ ਉਦੋਂ ਕਿਉਂ ਪਿੱਛੂ ਪੈ ਜਾਂਦੇ ਉਹਨਾਂ ਦੇ,
ਹੂੰ
ਉਦੋਂ ਕਿਉਂ ਨਹੀਂ ਬੋਲਦੇ? ਬੋਲਦੇ ਨੇ, ਬਟ ਉਦੋਂ ਜਦੋਂ ਕੁਰਸੀ ਨਹੀਂ ਹੁੰਦੀ ਕੋਲੇ, ਜਦੋਂ ਕੋਲੇ ਪਾਵਰ ਹੈ। ਹੁਣ ਜੀ ਫਿਰ ਫਿਰ ਤੁਸੀਂ ਕਹੋਗੇ ਝੋਟਾ ਐ ਕਹਿੰਦਾ ਗਿਆਨੀ ਹਰਪ੍ਰੀਤ ਸਿੰਘ ਜਥੇਦਾਰ ਸਾਹਿਬ ਨੂੰ ਸਵਾਲ ਕਰੀ, ਮੈਂ ਗੱਲ ਚਾਹੀ ਭਰਨਾ ਪਾਇਆ ਸੀ, ਮੈਂ ਸਿੱਖ ਹਾਂ, ਗੁਰੂ ਗੋਬਿੰਦ ਸਿੰਘ ਦਾ ਪੁੱਤ ਹਾਂ, ਗੁਰੂ ਗੋਬਿੰਦ ਸਿੰਘ ਨੂੰ ਮੰਨਦਾ, ਉਹ ਸਾਡੇ ਜਥੇਦਾਰ ਨੇ, ਸਾਡੇ ਟੀਚਰ ਨੇ, ਮੈਂ ਉਹਨਾਂ ਨੂੰ ਕੁਝ ਵੀ ਪੁੱਛ ਸਕਦਾ ਜੀ, ਮੇਰਾ ਇਹ ਕਿਵੇਂ ਮਰਜ਼ੀ ਪੁੱਛਾਂ, ਚਾਹੇ ਹੱਥ ਬੰਨ੍ਹ ਕੇ ਪੁੱਛਾਂ ਬੇਨਤੀ ਕਰਕੇ।
ਹੂੰ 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 ਹੂੰ
ਮੈਂ ਤਾਂ ਉਹਨਾਂ ਨੂੰ ਐਂ ਕਿਹਾ ਸੀ ਵੀ ਯੂਨੀਵਰਸਿਟੀ ਨਸ਼ਾ ਵਿਕਦਾ ਹੀ, ਸਾਡੀ ਸਿੱਖੀ ਦਾ ਘਾਣ ਹੋ ਰਿਹਾ। ਮੇਰੇ ਪਿੱਛੇ ਹਲਾ ਹਲਾ ਕਰਕੇ ਪੈ ਗਏ ਤੇ ਮੈਨੂੰ ਸਾਰੀ ਅਕਾਲੀ ਲੀਡਰਸ਼ਿਪ ਨੇ ਮੈਨੂੰ ਤੈਨੂੰ ਮਾਰਦਾ ਕਿ ਐਂ ਕਰਦਾ ਕੁਛ ਨੂੰ, ਇਹਨਾਂ ਨੇ ਰਸ ਦੰਦ ਲਾਈਆਂ ਹੁੰਦੀਆਂ ਨੇ, ਉਹ ਤੈਨੂੰ ਐਂ ਕਰ ਦਾਂਗੇ। ਮੈਂ ਕਿਹਾ ਯਾਰ ਕੀ ਮਾਰਨਾ, ਜਦੋਂ ਮੈਂ ਨਸ਼ੇ ਵਾਲਿਆਂ ਤੋਂ ਡਰਿਆ ਤੂੰ ਕੀ ਡਰੂੰਗਾ ਹਨਾ।
ਹੂੰ
ਚਲ ਮੈਂ ਫੇਰ ਵੀ ਚੁੱਪ ਰਿਹਾ। ਫਿਰ ਮੈਨੂੰ ਕਈ ਬੰਦੇ ਵਿਚਾਰੇ ਉਹ ਕਹਿੰਦੇ ਚਲੋ ਪਾਧੀ ਵੱਡੀ ਹੁੰਦੀ ਹੈ, ਮੈਂ ਕਿਹਾ ਚਲੋ ਜੀ ਕੋਈ ਗੱਲ ਨਹੀਂ, ਪਾਧੀ ਵੱਡੀ ਹੁੰਦੀ ਹੈ। ਤੇ ਹੁਣ ਉਹੀ ਜਥੇਦਾਰ ਸਾਹਿਬ ਨੇ, ਜਿੱਦੇ ਉਹ ਪਾਵਰ ਸੀ ਉੱਥੇ ਜਥੇਦਾਰ ਸੀ, ਉਦੀ ਠੋਕ ਕੇ ਕਹਿੰਦਾ ਚੱਲ ਕਿੱਥੇ ਨਸ਼ਾ ਵਿਕਦਾ, ਮੈਂ ਮਾਰੂੰ ਡਾਂਗ।
ਹੂੰ
ਐਲਾਨ ਕਰ ਕਰਵਾ ਦਿੰਦਾ ਗਿਆਨੀ ਜਥੇਦਾਰ ਹਰਪ੍ਰੀਤ ਸਿੰਘ ਜਥੇਦਾਰੀ ਤੇ ਹੁੰਦਾ, ਸਵੇਰੇ ਗੁਰਦੁਆਰੇ 'ਚ ਹੁਕਮਨਾਮਾ ਅੰਮ੍ਰਿਤਸਰੋਂ ਕਹਿ ਜਾਂਦਾ ਤਲਵੰਡੀ ਸਾਬੋ ਸੀ ਵੀ ਭਾਈ ਜੋ ਨਸ਼ਾ ਵੇਚੂ ਉਹ ਸਿੱਖ ਨਹੀਂ,
ਹੂੰ
ਉਹਦੇ ਘਰੇ ਗ੍ਰੰਥ ਸਾਹਿਬ ਨਹੀਂ ਜਾਂਦਾ, ਅਸੀਂ ਉਹਨੂੰ ਧਰਮ ਚੋਂ ਛੇਕਾਂਗੇ। ਕੋਈ ਵੀ ਬੰਦਾ ਹੈ, ਚਾਹੇ ਨਸ਼ਾ ਵੀ ਵੇਚਦੇ ਨੇ, ਆਖਰ ਨੂੰ ਹੈਗੇ ਤਾਂ ਆਪਣੀ ਭਰਾ ਨੇ।
ਹੂੰ ਤੁਸੀਂ ਤੁਸੀਂ ਨਸ਼ੇ ਦੀ ਗੱਲ ਕੀਤੀ ਤੇ ਇਸੇ ਮਸਲੇ ਦੇ ਨਾਲ ਜੁੜਦਾ ਹੋਇਆ ਤਖਤ ਸਾਹਿਬ ਦੇ ਜਥੇਦਾਰ ਦੀ ਗੱਲ ਕੀਤੀ ਤੇ ਜਥੇਦਾਰ ਸਾਹਿਬ ਦੇ ਨਾਲ ਜੁੜਦਾ ਹੋਇਆ ਸਵਾਲ ਆ ਕਿ ਪਿਛਲੇ ਦਿਨੀ ਇੱਕ ਗ੍ਰੰਥ ਇੱਕ ਗ੍ਰੰਥੀ ਸਿੰਘ ਨੇ ਜਿਹੜਾ ਇੱਕ ਗਤੀਵਿਧੀ ਕੀਤੀ ਕਕਾਰਾਂ ਨੂੰ ਲੈ ਕੇ, ਤੇ ਉਸ ਤੋਂ ਬਾਅਦ ਜਥੇਦਾਰ ਸਾਹਿਬ ਜਿਹੜੇ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਨੇ ਵੀਡੀਓ ਕਾਲ ਕੀਤੀ, ਉਹਨੂੰ ਪ੍ਰੇਰਿਤ ਕੀਤਾ ਕਿ ਇਸ ਤਰ੍ਹਾਂ ਨਹੀਂ ਕਰਨਾ, ਤੇ ਉਸ ਤੋਂ ਬਾਅਦ ਉਹਨੇ ਪ੍ਰਣ ਵੀ ਕੀਤਾ।
ਮੈਂ ਉੱਥੇ ਆ, ਹਾਂ ਹਾਂ ਹਾਂ
ਹਾਲ ਦੇ ਵਿੱਚ ਇੱਕ ਹੋਰ ਸ਼ਖਸੀਅਤ ਸਾਡੇ ਸਾਹਮਣੇ ਆ, ਉਹ ਐਸਜੀਪੀਸੀ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਦਾ ਸ਼ਿਕਾਰ ਹੋਈ ਆ, ਆਂਗੀ ਰਾਗੀ ਸਿੰਘ ਹੈ, ਉਹਨੂੰ ਗੁਰਦੁਆਰਾ ਸਾਹਿਬ ਚੋਂ ਕੱਢ ਦਿੱਤਾ ਗਿਆ।
ਹਾਂ ਹਾਂ ਹਾਂ
ਲੱਗਦਾ ਨਹੀਂ ਕਿ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਨੂੰ ਜਾਂ ਐਸਜੀਪੀਸੀ ਦੇ ਸਮੁੱਚੇ ਨਿਜ਼ਾਮ ਨੂੰ ਲੈ ਕੇ ਜਥੇਦਾਰ ਸਾਹਿਬ ਕੋਈ ਹੁਕਮਨਾਮਾ ਜਾਰੀ ਕਰਨ, ਧਾਰਮਿਕ ਪ੍ਰਬੰਧ ਹੀ ਸਾਂਭ ਲੈਣ ਤੇ ਸਮਾਜਿਕ ਪ੍ਰਬੰਧ ਆਪੇ ਸਾਂਭਿਆ ਜਾਊਗਾ?
ਇਹ ਸਾਡਾ ਦੇਖੋ ਆਪਦੇ ਆਪ ਬਿਧ ਬਣੀ ਆ, ਮੈਂ ਤੈਨੂੰ ਫੋਨ ਨਹੀਂ ਕਰਿਆ, ਤੁਸੀਂ ਦੱਸਿਆ ਜੀ, ਮੈਂ ਤਾਂ ਪਹਿਲਾਂ ਪਤਾ ਵੀ ਸਾਡਾ ਹੀ ਭਰਾ ਇਹ ਬਚਪਨ ਤੋਂ ਇੱਥੇ ਹੀ ਰਿਹਾ ਹੈਗਾ, ਛੋਟਾ ਹੁੰਦੀ ਅੰਗਹੀਨ ਆ ਵਿਚਾਰਾ, ਘਰੋਂ ਵੀ ਅੰਗਹੀਨ ਹੈ, ਕੀਰਤਨ ਕਰਦਾ, ਕੀਰਤਨ ਕਰਕੇ ਗੁਜ਼ਾਰਾ ਕਰਦਾ।
ਹੂੰ ਹੂੰ ਹੂੰ
ਜੇ ਕੋਈ ਇਹਦੇ ਬਾਜੇ ਬਾਜੇ ਤੇ ਵੀਹ ਰੁਪਏ ਰੱਖ ਗਿਆ, ਮੱਥਾ ਟੇਕ ਗਿਆ, ਤੇ ਜੇ ਇਹਨੇ ਉਹ ਲੈ ਲਏ, ਪਹਿਲੀ ਗੱਲ ਤਾਂ ਉਹ ਹੈ ਹੀ ਰਾਗੀ ਦੇ ਹੁੰਦੇ ਨੇ, ਜੇ ਇਹਨੇ ਵੀ ਜਵਾਕ ਪਾਲ ਲੈਣੇ, ਦੋ ਜਵਾਕ ਨੇ ਇਹਦੇ, ਕਿੱਥੇ ਪੜ੍ਹਾਵੇ ਇਹ?
ਹੂੰ ਬਿਲਕੁਲ। ਹੂੰ
ਬੱਚਿਆਂ ਦੀ ਫੀਸ ਇਹਦੀ ਫ੍ਰੀ ਹੈ ਸ਼ਾਇਦ ਅਕਾਲ ਅਕੈਡਮੀ ਚ ਮੈਨੂੰ ਲੱਗਦਾ ਵਿਚਾਰੀ, ਫਿਰ ਵੀ ਖਰਚਾ ਬਹੁਤ ਹੈ।
ਹੂੰ
ਛੇ ਹਜ਼ਾਰ ਤਾਂ ਨਹੀਂ ਤਨਖਾਹ, ਸੱਤ ਹਜ਼ਾਰ ਕੀਰਤਨੀਏ ਦੀ, ਗੁਰੂ ਕੇ ਕੀਰਤਨੀਏ ਦੀ ਸੱਤ ਹਜ਼ਾਰ ਤਨਖਾਹ ਹੈ।
ਹੂੰ ਹੂੰ
ਕਲਯੁਗ ਮੇ ਕੀਰਤਨ ਪ੍ਰਧਾਨਾ ਜੋ ਕੀਰਤਨ ਕਰਦਾ ਉਹ ਤੇ ਉਹਨੂੰ ਵੀ ਤੂੰ ਛੇ ਸੌ ਚਾਰ ਸੌ ਵੀਹ ਰੁਪਏ ਕਿ ਛੇ ਸੌ ਵੀਹ ਰੁਪਏ,
ਹੂੰ ਹੂੰ ਚਾਰ ਸੌ ਵੀਹ।
ਚਾਰ ਸੌ ਵੀਹ ਭੇਟਾ ਉਹਨੇ ਲੈ ਲਈ, ਤੇ ਉਹ ਤੇ ਇਹ ਅਖੌਤੀ। ਫਿਰ ਮੈਨੂੰ ਤੁਸੀਂ ਫਿਰ ਮੈਨੂੰ ਲੋਕ ਕਹਿੰਦੇ ਤੂੰ ਐਂ ਕਿਉਂ ਬੋਲਦਾ, ਇਹ ਐਵੇਂ ਵਾਧੂ ਦੇ ਲਿਫਾਫਿਆਂ ਵਾਲੇ ਗਾਹਾਂ ਇਹਨਾਂ ਦੇ ਚੇਲੇ ਚਾਪਟੇ ਜੋ ਇਨੋਵਾ ਲੈ ਕੇ ਘੁੰਮਦੇ ਨੇ ਸਾਡੇ ਪਾਏ ਹੋਏ ਗੋਲਕ ਦੀ ਮਾਇਆ ਦੀ।
ਹੂੰ
ਬਾਣੀ 'ਚ ਲਿਖਿਆ ਗੁਰੂ ਦੀ ਗੋਲਕ ਗਰੀਬ ਦਾ ਮੂੰਹ। ਬਾਣੀ 'ਚ ਵੀ ਆਪਣੀ ਇਹ ਆਮ ਕਹਾਵਤ ਹੈ ਵੀ ਜਿਹੜਾ ਗੋਲਕ ਹੈ ਉਹ ਗਰੀਬ ਦਾ ਮੂੰਹ ਹੈ, ਤੇ ਉਹਦੇ ਤਾਂ ਬਾਜੇ ਤੇ ਰੱਖੇ ਸੀ, ਜੇ ਉਹਨੇ ਲੈ ਲਏ ਉਹਦੀ ਤਾਂ ਭੇਟਾ ਬਣਦੀ, ਉਹਨੇ ਕੀਰਤਨ ਕਰਿਆ, ਘੰਟਾ ਸੰਘ ਪਾੜਿਆ, ਫਿਰ ਉਹਨੇ ਵੀਡੀਓ ਬਣਾ ਲਈ, ਉਹਦੇ ਜਲੀਲ ਕਰਿਆ ਵੀ ਤੂੰ ਵਾਪਸ ਕਰ, ਇੰਸਪੈਕਸ਼ਨ ਆਈ।
ਹੂੰ
ਉਹਨੇ ਜਦੋਂ ਵਾਪਸ ਕਰਿਆ, ਇੰਸਪੈਕਸ਼ਨ ਆਈ, ਤਾਂ ਉਹਨੂੰ ਉਹਦੀ ਨੌਕਰੀ ਤੋਂ ਕੱਢਤਾ ਵੀ ਤੂੰ ਜਾ ਦਫਾ ਹੋ।
ਹੂੰ
ਤੇ ਫਿਰ ਇੱਥੇ ਇੱਥੇ ਕੌਣ ਦੋਖੀ ਹੈ? ਫਿਰ ਇਹ ਫਿਰ ਕੀ ਇਹ ਫਿਰ ਇਹ ਕੀਰਤਨ ਛੱਡ ਕੇ ਫਿਰ ਕਹਿੰਦੇ ਨੇ ਫਿਰ ਸਿੱਖ ਕਾਹਤੋਂ ਨਹੀਂ ਬਣਦੇ?
ਅਕਾਲੀ ਦਲ ਦੇ ਲੀਡਰ ਦੇ ਕਹਿੰਦੇ ਸਾਡੇ ਨਾਲ ਸਟੇਟ, ਸਾਡੇ ਨਾਲ ਸੈਂਟਰ ਧੱਕਾ ਕਰਦੀ, ਤੇ ਇੱਥੇ ਐਸਜੀਪੀਸੀ ਦੇ ਮੈਂਬਰ ਉਹ ਵੀ ਦਾਅਵਾ ਕਰਦੇ ਰਹੇ। ਝੱਬਰ ਸਾਹਿਬ, ਕੀ ਲੱਗਦਾ ਕਿ ਹੁਣ ਇੱਥੇ ਗੁਰੂ ਘਰ ਦੇ ਜਿਹੜੇ ਵਜ਼ੀਰ ਉਹਨਾਂ ਨਾਲ ਨਹੀਂ ਧੱਕਾ ਕੀਤਾ ਜਾ ਰਿਹਾ ਇਹਨਾਂ ਲੋਕਾਂ ਦੇ ਵੱਲੋਂ ਫਿਰ?
ਇਸੇ ਧੱਕੇ ਕਰਕੇ ਤਾਂ ਬਾਈ ਆਪਾਂ ਇੱਥੇ ਪਹੁੰਚੇ ਆ ਯਾਰ।
ਹੂੰ
ਇਹਨਾਂ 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 ਦੇਖੋ ਜਥੇਦਾਰਾਂ ਨੇ ਸਖਤ ਫੈਸਲੇ ਲੈਤੇ, ਉਹ ਸਖਤ ਫੈਸਲੇ ਤਾਂ ਲੈਣਾ ਅਕਾਲੀ ਸਿੰਘ ਫੂਲਾ ਸਿੰਘ ਵਾਂਗੂ ਮੁਸ਼ਕਾਂ ਤਾਂ ਲਾਉਣ ਮਹਾਰਾਜਾ ਰਣਜੀਤ ਸਿੰਘ ਨੂੰ, ਜੇ ਇਹ ਉਹਨਾਂ ਦੇ ਲਿਫਾਫਿਆਂ ਚੋਂ ਨਿਕਲਦੇ ਹੋਣ।
ਹੂੰ ਹੂੰ ਹੂੰ
ਵੈਸੇ ਬਾਈ ਮੈਂ ਤਾਂ ਜਥੇਦਾਰ ਯਾਰ ਤੁਹਾਨੂੰ ਤੁਹਾਨੂੰ ਚੰਗਾ ਨਾ ਲੱਗੇ ਲੋਕਾਂ ਨੂੰ ਚੰਗੇ, ਆਪਣਾ ਦਾ ਜਥੇਦਾਰ ਭਾਈ ਅੱਜ ਦੇ ਸਮੇਂ 'ਚ ਸਰਦਾਰ ਜਗਤਾਰ ਸਿੰਘ ਹਵਾਰਾ ਹੈ।
ਹੂੰ
ਉਹਦੇ ਨਾਲ ਕਰਕੇ ਦਿਖਾਵਾਂਗਾ ਐ ਜਿਵੇਂ ਇਹ ਦੂਜਿਆਂ ਨਾਲ ਕਰਦੇ ਨੇ। ਫਿਰ ਸੱਤਾ 'ਚ ਹੁੰਦੇ ਨਹੀਂ ਇਹ ਬੋਲਦੇ, ਜਦੋਂ ਕੁਰਸੀ ਆ ਕੋਲੇ ਉਹੀ ਰੋਣਾ ਹੈ ਲੀਡਰਾਂ ਦਾ, ਲੀਡਰ ਨੇ ਯਾਰ। ਜਦੋਂ ਫਿਰ ਹੁਣ ਉਹਨਾਂ ਨੇ ਉਹ ਕੱਢਤਾ ਜਾਂ ਲੱਤ ਮਾਰੀ, ਫਿਰ ਉਹਨਾਂ ਦੀ ਪਹਿਲੀ ਬੋਲ ਪੋ ਵੀ ਤੁਸੀਂ ਜਦੋਂ ਗ੍ਰੰਥ ਸਾਹਿਬ ਦੀਆਂ ਚੋਰੀਆਂ ਹੋ ਰਹੀਆਂ, ਸਾਡੇ ਸਿੱਖ ਬੱਚਿਆਂ ਦਾ ਐਨਕਾਊਂਟਰ ਹੋ ਰਿਹਾ, ਸਾਡੇ ਸਿੱਖਾਂ ਨਾਲ ਧੱਕਾ ਹੋ ਰਿਹਾ, ਤਿੰਨ ਸੌ ਗ੍ਰੰਥ ਸਾਹਿਬ ਚੋਰੀ ਕਰਕੇ ਲੈ ਗਏ, ਸਰਸੇ ਵਾਲੇ ਸਾਧ ਨੂੰ ਮੈਂ ਮੈਂ ਮਾਫੀ ਦਿੱਤੀ, ਉਦੋਂ ਕਿਉਂ ਨਹੀਂ ਗਿਆ ਸੀ? ਤਾਂ ਸਾਡੇ ਤਾਂ ਅਸਤੀਫੇ ਨਹੀਂ, ਅਸੀਂ ਨਹੀਂ ਤੁਹਾਡੇ ਨਾਲ ਰਲਦੇ, ਤੁਸੀਂ ਤਾਂ ਸਿੱਖੀ ਦਾ ਘਾਣ ਕਰ ਰਹੇ ਹੋ।
ਹੂੰ
ਸਿੱਖੀ ਦਾ ਪ੍ਰਚਾਰ ਨਹੀਂ, ਸਿੱਖੀ ਦਾ ਪ੍ਰਸਾਰ ਨਹੀਂ, ਜਿਹੜਾ ਕੀਰਤਨ ਨਹੀਂ ਕਰ ਕੀਰਤਨ ਕਰਦਾ, ਇਹ ਰੋਜ਼ ਆਉਂਦੀਆਂ ਨੇ ਵੀਡੀਓਆਂ।
ਹੂੰ
ਕੋਈ ਕੋਈ ਮੈਂ ਫ੍ਰੀ ਕਾਲਜ ਹੈ ਕਿਤੇ ਸਿੱਖ ਬੱਚਿਆਂ ਲਈ? ਵੀ ਸਿੱਖ ਬੱਚੇ ਸਾਡੇ ਦਾੜੀਆਂ ਵਾਲੇ, ਹੁਣ ਆਪਾਂ ਗਰੀਬ ਘਰਾਂ ਦੇ ਬੱਚੇ ਆ ਜੀ, ਆਪਾਂ ਆਈ ਪੀ ਐਸ ਪੀ ਸੀ ਐਸ ਕਿੱਥੋਂ, ਆਈਲਟਸ ਕਰਕੇ ਕਿੱਥੋਂ ਵੀਹ ਲੱਖ ਬਾਹਰ ਲਾ ਕੇ ਸਾਡੇ ਬੱਚਿਆਂ ਨੂੰ ਗਰੀਬ ਘਰਾਂ ਨੂੰ ਚੰਗੇ ਸਕੂਲਾਂ 'ਚ ਦੀ ਟ੍ਰੇਨਿੰਗ ਦਿੱਤੀ ਜਾਵੇ।
ਹੂੰ ਹੂੰ
ਸ਼੍ਰੋਮਣੀ ਕਮੇਟੀ ਦੇ ਸਕੂਲ ਹੁਣ, ਸ਼੍ਰੋਮਣੀ ਕਮੇਟੀ ਦੇ ਕਾਲਜ ਹੁਣ, ਕਿੰਨੇ ਪੜ੍ਹੇ ਲਿਖੇ ਸਰਦਾਰ ਨੌਜਵਾਨ ਬੀਟੈਕ ਤੁਸੀਂ ਪੜ੍ਹੇ ਹੋਵੋਗੇ ਕਿੰਨੇ ਤਾਂ।
ਜਦੋਂ ਆਮ ਬੰਦਾ ਸੋਚਦਾ ਫਿਰ ਐਸਜੀਪੀਸੀ ਦੇ ਜਿਹੜੇ ਮੈਂਬਰ ਆ ਜਾਂ ਜਿਹੜੇ ਜਥੇਦਾਰ ਪ੍ਰਧਾਨ ਆ, ਉਹਨਾਂ ਦੇ ਕੋਲ ਇਸ ਤਰ੍ਹਾਂ ਦੀ ਸੋਚ ਕਿਉਂ ਨਹੀਂ ਆ?
ਬਾਈ ਉਹਨਾਂ ਦੇ ਗੀਜੇ ਛੇ ਛੇ ਲੱਗੇ ਹੁੰਦੇ ਨੇ, ਉਹਨਾਂ ਨੂੰ ਤਾਂ ਮਾਇਆ ਉਹਨਾਂ ਦੇ ਇਹਨਾਂ ਦੇ ਇਹਨਾਂ ਦੇ ਵੀ ਚੈੱਕ ਕਰਨਾ ਜਿਹੜੀ ਜਿਵੇਂ ਤਾਂ ਕਹਿਣਾ ਪਤਾ ਲੱਗ ਜੂ ਕਿੰਨੀ ਕੁ ਜਾਇਦਾਦ ਬਣੀ ਆ ਸਾਰਿਆਂ ਦੀ।
ਹੂੰ ਹੂੰ
ਆਪਾਂ ਪਹਿਲਾਂ ਆਪਦੇ ਕਹੋ ਕਹਿੰਦੇ ਵਿਹੜਾ ਫਿਰ ਸੰਭਰੀ, ਪਹਿਲਾਂ ਬੀੜੀ ਸੰਭਰ, ਵਿਹੜਾ ਸੰਭਰ ਤਾਂ ਬਾਅਦ ਚ ਰੋਣਾ, ਪਹਿਲਾਂ ਬੀੜੀ। ਫਿਰ ਕਹਿੰਦੇ ਨੇ ਵੀ ਸਿੱਖ ਦੂਜੇ ਧਰਮਾਂ ਬਣੀ ਮੂਵ ਹੋ ਰਹੇ ਨੇ, ਸਿੱਖ ਇੱਧਰ ਜਾ ਰਹੇ ਨੇ। ਬਾਈ ਕੀ ਕਰ ਰਹੀ ਹੈ ਯਾਰ, ਜਦੋਂ ਸਾਨੂੰ ਤੁਸੀਂ ਗਰੀਬ ਨੂੰ, ਗਰੀਬ ਸਿੱਖ ਨੂੰ, ਦਲਿਤ ਸਿੱਖ ਨੂੰ ਜਾਂ ਆਮ ਜ਼ਿਮੀਂਦਾਰ ਸਿੱਖ ਨੂੰ ਦੁਖੀ ਹੈ ਇੰਨਾ ਕੁ ਕਰਤਾ ਕੋਈ ਉਹਦਾ।
ਹੂੰ
ਹੁਣ ਮੰਨ ਲੈ ਮੇਰੇ ਤੇ ਧੱਕਾ ਹੁੰਦਾ, ਮੈਂ ਗੁਰਸਿੱਖੀ ਹਾਂ, ਇੱਕ ਸਿੱਖੀ ਜੀਵਨ ਬਤੀਤ ਕਰਦਾ, ਮੇਰੇ ਤੇ ਪੁਲਿਸ ਧੱਕਾ ਕਰਦੀ ਹੈ, ਚਾਹੇ ਮੇਰੀ ਦਾੜੀ ਪੜਦੀ ਹੈ, ਚਾਹੇ ਮੇਰੇ ਕੇਸ ਲਾਉਂਦੀ ਹੈ, ਤਾਂ ਸਭ ਤੋਂ ਪਹਿਲਾਂ ਅਕਾਲ ਤਖਤ ਨੂੰ ਫੈਸਲਾ ਆਉਂਦਾ, ਤੁਸੀਂ ਕੌਣ ਹੁੰਦੇ ਹੋ ਸਾਡੇ ਸਿੱਖ ਤੇ ਜ਼ੁਲਮ ਕਰਨ ਵਾਲੇ? ਜੇ ਕੋਈ ਗਲਤੀ ਕਰੀ ਹੈ ਵਿਖਾਓ, ਸਾਬਤ ਕਰੋ।
ਹੂੰ
ਜਦੋਂ ਕੋਈ ਗਲਤੀ ਨਹੀਂ ਕਰੀ ਤੇ ਸਾਡੇ ਤਾਂ ਰੋਜ਼ ਹੀ ਪੱਗਾਂ ਲਾਹੀਆਂ ਜਾਂਦੀਆਂ। ਦੂਰ ਨਾ ਜਾ, ਦੇਖ ਤੇਰੇ ਦਿਲ 'ਚ ਵੀ ਹੋਊ, ਉਹ ਬਾਈ ਦੇ ਦਿਲ 'ਚ ਵੀ ਹੋਊ, ਜਿੰਨੇ ਉਹਰੇ ਕਿਸੇ ਨੂੰ ਮਰਜ਼ੀ ਬੁਲਾ, ਹਿੰਦੂ ਨੂੰ ਬੁਲਾ, ਮੋਨੇ ਕੋਨਾ ਬੁਲਾ। ਸੰਤ ਸਾਡੇ ਆਈਡਲ ਨੇ ਜਰਨੈਲ ਸਿੰਘ ਭਿੰਡਰਾਂ ਵਾਲੇ, ਹੈ ਨਾ?
ਹੂੰ
ਸੰਤ ਸਾਡੇ ਆਈਡਲ ਨਾ ਜਰਨੈਲ ਸਿੰਘ ਭਿੰਡਰਾਂ ਵਾਲੇ, ਅਜਾਇਬ ਘਰ 'ਚ ਉਹਨਾਂ ਦੀ ਤਸਵੀਰ ਲੱਗੀ ਹੋਈ ਹੈ।
ਬਿਲਕੁਲ ਬਿਲਕੁਲ ਬਿਲਕੁਲ। ਹੂੰ
ਕੋਈ ਉਹਨਾਂ ਤੇ ਟੈਰਰਿਸਟ ਐਕਟ ਦਾ ਪਰਚਾ ਹੈ ਨਹੀਂ।
ਹੂੰ
ਇੱਕ ਦੁੱਕੀ ਦਾ ਬੰਦਾ, ਉਹਨਾਂ ਦੀ ਫੋਟੋ ਪਹਿਲਾਂ ਉਰੇ ਹੀ ਬਥੇਰੇ ਲਤਾੜਦੇ ਸੀ ਪੰਜਾਬ 'ਚ, ਹਟਾ ਤੇ ਸੰਦੀਪ ਸਿੰਘ ਸਣੀ ਵਰਗੇ ਨੇ। ਆਪਾਂ ਅਸਲੀ ਹੀਰੇ ਦੀ ਕਦਰ ਨਹੀਂ ਪਾਉਂਦੇ ਜੀ, ਆਪਾਂ ਅਸਲੀ ਹੀਰਿਆਂ ਨੂੰ ਅਣਗੌਲੇ ਕਰ ਦਿੰਦੇ ਆ।
ਹੂੰ
ਜੇ ਉਹ ਸਾਡੇ ਦਿਲਾਂ ਤੇ ਮੱਲਮ ਲਾਉਂਦੇ ਨੇ, ਘਰੇ ਬੈਠੇ ਰਜਾਈ 'ਚ ਤੜਫਦੇ ਹੁੰਦੇ, ਸਾਡੀਆਂ ਮਾਵਾਂ ਭੈਣਾਂ ਬਾਰੇ ਬੋਲਿਆ ਜਾਂਦਾ ਜਾਂ ਸਾਡੇ ਸ਼ਹੀਦ ਸਿੰਘਾਂ ਬਾਰੇ।
ਹੂੰ
ਮੈਨੂੰ ਵੀ ਬੜਾ ਲੂੰ ਕੰਡੇ ਖੜੇ ਹੋ ਗਏ ਜਦੋਂ ਸਾਡੇ ਸੰਤਾਂ ਬਾਰੇ ਇਹੋ ਜਿਹਾ ਕੁਛ ਹੁੰਦਾ। ਗੱਲ ਕਰ ਕੀ ਕਰੀਏ ਬਾਈ, ਕਿੱਥੇ ਕਿੱਥੇ ਲੜ ਲੇਗਾ ਕੱਲਾ ਮੂੰਹ, ਕਿੱਥੇ ਕਿੱਥੇ ਬੋਲ ਲੇਗਾ। ਫਿਰ ਇਹਨਾਂ ਦੇ ਚਮਚੇ ਬਾਹਲੇ ਭੈੜੇ ਹੁੰਦੇ ਨੇ, ਉਹ ਇੱਥੇ ਵੀ ਵਿੱਚ ਆ ਜਾਣਗੇ, ਹਨਾ।
ਹੂੰ
ਜਦੋਂ ਉੱਥੇ ਸੰਤਾਂ ਦੀ ਤਸਵੀਰ ਨੂੰ ਲਤਾੜਿਆ ਥੱਲੇ ਤੇ ਜਥੇਦਾਰ ਕੀ ਕਾਹਦੇ ਵਾਸਤੇ ਰੱਖੇ ਨੇ? ਉਹ ਤੁਹਾਡਾ ਆਈਡਲ, ਤੁਹਾਡਾ ਸਾਰਿਆਂ ਦਾ ਸੰਤ ਸਿਪਾਹੀ ਜੋ ਲੜਿਆ ਤੁਹਾਡੀ ਕੌਮ ਖਾਤਰ, ਜਿਹਨੇ ਛਾਲ ਚਕਾਈ, ਖੜੀ ਹੋਈ ਖੜੋਤ ਸਿੱਖੀ ਚ ਲਿਆਂਦੀ, ਜਿਹਨੂੰ ਦੇਖ ਦੇਖ ਸਾਡੇ ਬੱਚੇ ਬਾਬੜੀਆਂ ਕਹਾਣੀਆਂ ਸਿੱਖਣ, ਜਿਹਨੇ ਇੱਕ ਮਿਸਾਲ ਪੇਸ਼ ਕਰੀ, ਉਹਦੀ ਤਸਵੀਰ ਨੂੰ ਕਦੁੱਕੀ ਦਾ ਬੰਦਾ ਲਤਾੜ ਰਿਹਾ ਆ।
ਬਿਲਕੁਲ।
ਤੇ ਉੱਥੇ ਹੁਕਮ ਜਾਰੀ ਕਰਨ ਦਾ ਹੱਕ ਨਹੀਂ ਬਣਦਾ ਇਹਨਾਂ ਦਾ?
ਬਿਲਕੁਲ।
ਜੇ ਹੁਕਮ ਜਾਰੀ ਕਰਨ, ਲੋਕਾਂ 'ਚ ਸਿੱਖੀ ਦਾ ਰੋਹ ਜਾਗੇ। ਕਦੇ ਅਮਰ ਸੰਚਾਰ ਮੈਂ ਤਾਂ ਹੁੰਦਾ ਨਹੀਂ ਦੇਖਿਆ ਇਹਨਾਂ ਬੜੀਆਂ ਪੂਰਾ ਸ਼ੁੱਧ ਢੰਗ ਨਾਲ।
ਬਿਲਕੁਲ। ਤਮਾਮ ਸਾਰੇ ਸਵਾਲਾਂ ਨੂੰ ਲੈ ਕੇ ਨੌਜਵਾਨ ਪਰਮਿੰਦਰ ਸਿੰਘ ਝੋਟਾ ਦੇ ਨਾਲ ਗੱਲਬਾਤ ਕੀਤੀ ਆ ਤਾਂ ਉਹ ਤਮਾਮ ਸਾਰੀਆਂ ਉਹਨਾਂ ਚੁਣੌਤੀਆਂ ਦਾ ਉਹਨਾਂ ਨੇ ਜ਼ਿਕਰ ਕੀਤਾ ਜਿਹੜੀਆਂ ਸਮਾਜ ਦੇ ਵਿੱਚ ਫੈਲਦੀਆਂ ਹੋਈਆਂ ਨਜ਼ਰ ਆ ਰਹੀਆਂ ਨੇ, ਔਰ ਇਸੇ ਨੂੰ ਲੈ ਕੇ ਜਿਹੜੀਆਂ ਧਿਰਾਂ ਦੀ ਜ਼ਿੰਮੇਵਾਰੀ ਬਣਦੀ ਹੈ ਉਹਨਾਂ ਨੂੰ ਮੁੱਖ ਤੌਰ ਤੇ ਇਸ ਜ਼ਿੰਮੇਵਾਰੀ ਨੂੰ ਵੀ ਨਿਭਾਉਣ ਦੀ ਜ਼ਰੂਰਤ ਹੈ। ਭਵਿੱਖ ਦੇ ਵਿੱਚ ਵੀ ਤਮਾਮ ਸਾਰੀਆਂ ਸ਼ਖਸੀਅਤਾਂ ਦੇ ਨਾਲ ਵੱਖ-ਵੱਖ ਵਿਸ਼ਿਆਂ ਦੇ ਉੱਪਰ ਗੱਲਬਾਤ ਲੈ ਕੇ ਤੁਹਾਡੇ ਦਰਮਿਆਨ ਮੈਂ ਰਜਿੰਦਰ ਸਿੰਘ ਹਾਜ਼ਰ ਹੋਵਾਂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।